ਘਰ ਦਾ ਕੰਮ ਕਰਨਾ ਬਹੁਤ ਜ਼ਰੂਰੀ ਹੈ, ਡਾਈਟ ਨੂੰ ਸਹੀ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਨਾਰਮਲ ਡਿਲੀਵਰੀ ਹੁੰਦੀ ਹੈ। ਜਿੰਨੀ ਆਪਾਂ ਸੈਰ ਕਰਾਂਗੇ, ਸੈਰ ਦੇ ਨਾਲ ਨਾਰਮਲ ਡਿਲੀਵਰੀ ਹੋਣ ਦੇ ਚਾਂਸ ਜ਼ਿਆਦਾ ਵੱਧਦੇ ਨੇ ਡਾਈਟ ਦੇ ਨਾਲ। 3 ਮਹੀਨੇ ਨੇਗੇ, 3 ਮਹੀਨੇ ਦੇ ਵਿੱਚ ਤੁਹਾਨੂੰ ਡਾਈਟ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਆ। ਕਈਆਂ ਮਤਲਬ ਕਿਹਾ ਜਾਂਦਾ ਪਪੀਤਾ ਨਹੀਂ ਖਾਣਾ ਚਾਹੀਦਾ, ਅਨਾਨਾਸ ਨਹੀਂ ਖਾਣਾ ਚਾਹੀਦਾ, ਗਰਮ ਚੀਜ਼ਾਂ ਜਿਹੜੇ ਨਹੀਂ ਖਾਣੀ ਚਾਹੀਦੀਆਂ, ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਤੁਹਾਨੂੰ ਪਹਿਲੇ 3 ਮਹੀਨੇ।
ਮੈਰਿਡ ਜਾਂ ਅਨਮੈਰਿਡ ਕੁੜੀਆਂ ਨੂੰ ਲਕੋਰੀਆ ਜਿਹਨੂੰ ਬੋਲਦੇ ਆ, ਪਾਣੀ ਪੈਣ ਦੀ ਸਮੱਸਿਆ।
ਹਾਂਜੀ।
ਆਮ ਤੌਰ ਤੇ ਜਿਹੜੇ ਡਾਕਟਰ ਸਾਹਿਬਾਨ ਨੂੰ ਮਿਲਦੇ ਆ ਕਿ ਦਵਾਈ ਦੇ ਨਾਲ ਰੁਕਦਾ ਤਾਂ ਹੈਗਾ ਉਹ, ਪਰ ਪੱਕਾ ਹੱਲ ਕਹਿੰਦੇ ਘੱਟ ਹੀ ਹੁੰਦਾ।
ਹਾਂਜੀ, ਖੱਟੀਆਂ ਚੀਜ਼ਾਂ ਸੌਰੀ ਨਹੀਂ ਖਾਣੀਆਂ ਚਾਹੀਦੀਆਂ ਹੈਗੀਆਂ, ਫਾਸਟ ਫੂਡ ਆ ਜਿਹੜਾ ਨਹੀਂ ਖਾਣਾ ਚਾਹੀਦਾ, ਜੂਸ ਦਾ ਸੇਵਨ, ਹਰੀਆਂ ਸਬਜ਼ੀਆਂ ਦਾ, ਕਰੇਲੇ ਦਾ ਸੇਵਨ ਹੈ ਜਿਹੜਾ ਜ਼ਿਆਦਾ ਕਰਨਾ ਚਾਹੀਦਾ।
ਚਾਹੇ ਕੁੜੀਆਂ ਕੁਆਰੀਆਂ ਨੇ, ਚਾਹੇ ਕੁੜੀਆਂ ਵਿਆਹੀਆਂ ਨੇ, ਚਾਹੇ ਮਰਦ ਵੀ ਨੇ, ਅੱਜ ਕੱਲ੍ਹ ਤਾਂ ਵੱਡੇ ਪੱਧਰ ਤੇ ਮੋਟਾਪੇ ਦੇ ਸ਼ਿਕਾਰ ਹੋ ਰਹੇ ਲੋਕ ਚਾਹੁੰਦੇ ਨੇ ਕਿ ਅਸੀਂ ਆਪਦਾ weight ਘਟਾਈਏ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਕੀ ਸੋਲੂਸ਼ਨ ਹੈ?
ਲੋਕਾਂ ਵਿੱਚ ਮੋਟਾਪਾ ਬਹੁਤ ਜ਼ਿਆਦਾ ਵੱਧ ਰਿਹਾ। ਮੋਟਾਪੇ ਦੇ ਨਾਲ ਹੀ ਲੋਕਾਂ ਨੂੰ ਜਿਹੜੀ ਬਿਮਾਰੀਆਂ ਨੇ ਉਹ ਲੱਗਦੀਆਂ ਨੇਗੀਆਂ। ਮੋਟਾਪੇ ਨੂੰ ਆਪਣੇ punjab ਹੈ ਜਿਹੜਾ ਉਹ ਨੰਬਰ 1 ਹੈ, ਜਿਹੜਾ ਮੋਟਾਪੇ ਵਿੱਚ ਸਭ ਤੋਂ ਨੰਬਰ 1 ਤੇ ਆ ਰਿਹਾ ਆਪਣਾ ਜਿਹੜਾ ਇੰਡੀਆ, ਇਹਦੇ ਵਿੱਚ ਮੋਟਾਪਾ, punjab ਦੇ ਵਿੱਚ ਜ਼ਿਆਦਾ ਮੋਟਾਪਾ ਹੈ ਜਿਹੜਾ ਹੈਗਾ ਹੈ। ਇਹ ਸਭ ਤੋਂ ਸਸਤਾ ਅਮਰੂਦ ਦੇ ਪੱਤੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਅੱਧਾ ਚਮਚਾ ਤੁਸੀਂ 10 ਵਜੇ ਗਰਮ ਪਾਣੀ ਦੇ ਨਾਲ ਲੈ ਸਕਦੇ ਹੋ।
ਕੀ ਇਹ ਜ਼ਰੂਰੀ ਹੁੰਦਾ ਕਿ ਬ੍ਰੇਕਫਾਸਟ, ਲੰਚ, ਡਿਨਰ ਇਸ ਤਰੀਕੇ ਨਾਲ?
ਹਾਂਜੀ,
ਜਿਵੇਂ ਹੁਣ ਅਸੀਂ ਤਾਂ ਪਿੰਡ ਵਾਲੇ ਹਾਂ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਵੇਰੇ ਇੱਕ ਵਾਰੀ ਖਾ ਲਈ ਰੋਟੀ, ਠੀਕ ਹੈ, ਦਫ਼ਤਰ ਜਾਣ ਤੋਂ ਪਹਿਲਾਂ, ਤੇ ਉਦੋਂ ਸ਼ਾਮ ਨੂੰ ਖਾਈਦਾ ਫਿਰ।
ਹਾਂਜੀ, ਹਾਂਜੀ, ਫਿਰ ਸਰ ਸਰੀਰ ਦੇ ਵਿੱਚ ਵੀਕਨੈਸ ਆਏਗੀ।
0.25, ਅੱਧਾ ਨੰਬਰ, ਇੱਕ ਨੰਬਰ ਚਸ਼ਮਾ ਲੱਗਦਾ ਵੀ ਹਰੀ ਮਿਰਚ ਖਾਣੀ ਸਟਾਰਟ ਕਰ ਦਿਓ ਵੱਧ ਤਰੀਕੇ ਨਾਲ।
35 ਜਾਂ 30 ਦਿਨ ਇੱਕ ਬਨਾਨਾ ਖਾਂਦੇ ਹੋ ਸਵੇਰੇ ਬ੍ਰੇਕਫਾਸਟ ਦੇ ਵਿੱਚ, ਤੁਹਾਡੀ ਆਈਸਾਈਟ ਬਹੁਤ ਠੀਕ ਹੋਏਗੀ। ਕਾਜੂ ਬਦਾਮ ਲੈਂਦੇ ਹੋ, ਬੱਚਿਆਂ ਨੂੰ 2 ਕਾਜੂ 2 ਬਦਾਮ ਇਹ ਲੈਂਦੇ ਹੋ, ਆਈਸਾਈਟ ਤੇ ਬਹੁਤ ਠੀਕ ਅਸਰ ਪਏਗਾ। ਪਾਣੀ ਦੇ ਛਿੱਟੇ ਮਾਰਨੇ ਅੱਖਾਂ ਦੇ ਵਿੱਚ ਦਿਨ ਦੇ ਵਿੱਚ 3-4 ਵਾਰ, ਇਹਦੇ ਨਾਲ ਆਈਸਾਈਟ ਬਹੁਤ ਵਧੀਆ ਰਹਿੰਦੀ ਹੈ। ਵਾਲਾਂ ਦੀ ਵੀ ਡਾਈਟ ਹੁੰਦੀ ਹੈ। ਜੇਕਰ ਤੁਸੀਂ ਦੁੱਧ ਨਹੀਂ ਲੈਂਦੇ, ਦਹੀਂ ਨਹੀਂ ਲੈਂਦੇ, ਤੁਹਾਡੇ ਵਾਲ ਨੇ ਜਿਹੜੇ ਚਿੱਟੇ ਆਉਣੇ ਸਟਾਰਟ ਹੋ ਜਾਣਗੇ। ਤੁਸੀਂ ਦਾਲਾਂ ਦਾ ਤੇ ਦੁੱਧ ਦਾ ਸੇਵਨ ਹੈ ਜਿਹੜਾ, ਕਰਡ ਦਾ ਸੇਵਨ ਹੈ, ਸਹੀ ਕਰਨਾ ਆ। ਕੁੜੀਆਂ ਨੂੰ ਮਤਲਬ ਇਹ ਮੇਰੀ ਰਿਕੁਐਸਟ ਹੈ ਕਿ ਵਾਲਾਂ ਦੇ ਵਿੱਚ ਹਰ ਹਫਤੇ 'ਚ 3 ਦਿਨ ਤੁਸੀਂ ਸਰ੍ਹੋਂ ਦਾ ਤੇਲ ਲਾਉਣਾ।
ਦੇਸਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਓ, ਸਤਿ ਸ਼੍ਰੀ ਅਕਾਲ। Sirlekh ਦੇ ਜ਼ਰੀਏ ਤੁਸੀਂ ਬਹੁਤ ਸਾਰੀਆਂ ਮੁਲਾਕਾਤਾਂ ਅਜਿਹੀਆਂ ਸੁਣੀਆਂ ਨੇ ਜਿਨ੍ਹਾਂ ਮੁਲਾਕਾਤਾਂ ਦਾ ਸਿੱਧਾ ਸੰਬੰਧ ਖੁਰਾਕ ਨਾਲ ਹੁੰਦਾ ਹੈ। Sirlekh ਨੂੰ ਇੱਕ ਅਹਿਸਾਸ ਹੈ ਕਿ ਜੇਕਰ ਸਾਡੇ 100-100 ਸਾਲ ਦੀਆਂ ਉਮਰਾਂ ਅੱਜ 50 ਦੀਆਂ 60 ਦੀਆਂ ਰਹਿ ਗਈਆਂ ਨੇ, ਤਾਂ ਇਹਦੇ ਪਿੱਛੇ ਇੱਕੋ ਹੀ ਚੀਜ਼ ਹੈ ਕਿ ਸਾਡਾ ਭੋਜਨ, ਸਾਡੀ ਖੁਰਾਕ, ਸਾਡਾ ਖਾਣ ਪਾਣ। ਕਿਤੇ ਨਾ ਕਿਤੇ ਇੱਥੋਂ ਦੇ ਸਿਸਟਮ ਨੇ ਤੇ ਅਸੀਂ ਤੁਸੀਂ ਸਾਰਿਆਂ ਨੇ ਸਾਡੇ ਤੋਂ ਅਜਿਹੀਆਂ ਗਲਤੀਆਂ ਹੋਈਆਂ ਕਿ ਉਹਨਾਂ ਗਲਤੀਆਂ ਦਾ ਖਮਿਆਜਾ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਲੋਕ ਭੁਗਤ ਰਹੇ ਨੇ। ਮੇਰੇ ਨਾਲ ਮੈਡਮ ਸੰਦੀਪ ਕੌਰ ਨੇ, ਜੋ dietitian ਨੇ, ਜੋ ਕਿਸੇ ਨੂੰ ਆਪਣੀ ਡਾਈਟ ਦਾ, ਆਪਣੇ ਖਾਣ ਪਾਣ ਦਾ ਇੱਕ ਪਲਾਨ ਦੱਸਦੇ ਨੇ ਜਿਹਦੇ ਨਾਲ ਤੁਹਾਡੀ ਸਿਹਤ ਤੰਦਰੁਸਤ ਰਹਿ ਸਕਦੀ ਹੈ। ਗੱਲ ਕੀ, ਤੁਹਾਡੀ ਉਮਰ 'ਚ ਵਾਧਾ ਹੋ ਸਕਦਾ ਹੈ, ਤੁਹਾਡੀ ਜ਼ਿੰਦਗੀ ਖੂਬਸੂਰਤ। ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਸਿਹਤ ਤੰਦਰੁਸਤ ਹੈ ਤਾਂ ਬੰਦੇ ਦਾ ਮਨ ਤੰਦਰੁਸਤ ਹੈ, ਬੰਦਾ ਖੁਸ਼ ਰਹਿੰਦਾ ਹੈ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦਾ ਮੈਡਮ ਸੰਦੀਪ ਕੌਰ ਦੇ ਨਾਲ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਠੀਕ ਹੋ?
ਹਾਂਜੀ ਸਰ, ਮੈਂ ਠੀਕ ਹਾਂ।
ਕੁੜੀਆਂ ਨੂੰ, ਔਰਤਾਂ ਨੂੰ ਮੁੰਡਿਆਂ ਨਾਲੋਂ, ਮਰਦਾਂ ਨਾਲੋਂ ਜ਼ਿਆਦਾ ਹੁੰਦਾ ਹੈ ਕਿ ਮੈਂ ਖੂਬਸੂਰਤ ਦਿਸਾਂ।
ਹਾਂਜੀ।
ਜੇ ਮੈਂ ਸਿੱਧੇ ਤੌਰ ਤੇ ਪੁੱਛਾਂ ਕਿ ਬਾਹਰੀ ਦਿੱਖ ਦੇਖੋ ਇੱਕ ਵਾਰੀ ਸਿੱਧਾ ਬੰਦੇ ਨੂੰ ਅਟਰੈਕਟ ਕਰਦੀ ਹੈ।
ਹਾਂਜੀ।
ਕੀ ਉਹਨੂੰ ਚੰਗੀ ਡਾਈਟ, ਚੰਗੀ ਖੁਰਾਕ ਤੁਹਾਡੀ ਖੂਬਸੂਰਤੀ ਨੂੰ ਨਿਖਾਰਨ ਵਿੱਚ ਕਿਵੇਂ ਦਾ ਸਹਿਯੋਗ ਕਰਦੀ ਹੈ?
ਸਰ, ਸਿਹਤ ਦੇ ਵਿੱਚ ਜਿਹੜੀ ਆਪਣੀ ਡਾਈਟ ਆ ਉਹਦਾ ਬਹੁਤ ਵੱਡਾ ਰੋਲ ਹੈ। ਜਿੰਨਾ ਆਪਾਂ ਡਾਈਟ ਨੂੰ ਸਹੀ ਰੱਖਾਂਗੇ, ਆਪਣੀ ਬਾਡੀ ਦੇ ਵਿੱਚ ਨਿਊਟ੍ਰੀਸ਼ਨ ਜਿਹੜਾ ਸਹੀ ਜਾਏਗਾ, ਫਲ ਫਰੂਟ, ਹਰੀਆਂ ਸਬਜ਼ੀਆਂ, ਦਾਲਾਂ ਵਗੈਰਾ, ਫਾਸਟ ਫੂਡ ਨੂੰ ਅਵੋਇਡ ਕਰਾਂਗੇ, ਓਨਾ ਆਪਾਂ ਆਪਣੀ ਮਜ਼ਬੂਤੀ ਬਣੇਗੀ ਅੰਦਰੋਂ ਤੇ ਆਪਾਂ ਬਾਹਰੋਂ ਵੀ ਓਨੇ ਸੋਹਣੇ ਦਿਖਾਂਗੇ। ਆਪਣਾ ਕਲਰ ਕੰਬੀਨੇਸ਼ਨ ਜਿਹੜਾ ਵਧੀਆ ਦਿਖੇਗਾ, ਫੇਅਰ ਦਿਖੇਗਾ। ਜਿੱਦਾਂ ਕਈਆਂ ਦੀ ਸਕਿਨ ਪਹਿਲਾਂ ਡਾਰਕ ਹੁੰਦੀ ਹੈ, ਆਪਾਂ ਕਈ ਟਾਈਮ ਵਗੈਰਾ ਦੇਖਦੇ ਹਾਂ ਕਿ ਉਹਦੀ ਸਕਿਨ ਹੈ ਜਿਹੜੀ ਕਾਫੀ ਜ਼ਿਆਦਾ ਸਾਫ਼ ਹੋ ਜਾਂਦੀ ਹੈ, ਕਿਉਂਕਿ ਆਪਣੀ ਡਾਈਟ ਨੂੰ ਸਹੀ ਕਰਦੇ ਨੇ। ਜੇ ਆਪਾਂ ਡਾਈਟ ਨੂੰ ਸਹੀ ਕਰਾਂਗੇ ਤਾਂ ਆਪਾਂ ਅੰਦਰੋਂ ਵੀ ਅੱਛਾ ਫੀਲ ਕਰਾਂਗੇ ਤੇ ਬਾਹਰੋਂ ਵੀ ਆਪਾਂ ਖੂਬਸੂਰਤ ਦਿਖਾਂਗੇ। ਹਾਂਜੀ।
ਪਿਛਲੇ ਸਮੇਂ ਦੇ ਦੌਰਾਨ ਮੈਂ ਬਹੁਤ ਸਾਰੇ ਗਾਇਨੀ ਡਾਕਟਰ ਦੀਆਂ ਇੰਟਰਵਿਊਜ਼ ਕੀਤੀਆਂ ਨੇ, ਪੋਡਕਾਸਟ ਕੀਤੇ ਨੇ, ਉਹਨਾਂ ਨਾਲ ਔਨ ਰਿਕਾਰਡ, ਆਫ ਰਿਕਾਰਡ ਬਹੁਤ ਸਾਰੀਆਂ ਗੱਲਾਂ ਦੇਖਣ ਨੂੰ, ਸੁਣਨ ਨੂੰ ਸਾਂਝੇ ਕੀਤੀਆਂ ਨੇ।
ਹਾਂਜੀ।
ਤਾਂ ਅੱਜ ਇੱਕ ਦੁਖਾਂਤ ਕਹਿ ਲਈਏ ਕਿ ਹਰ ਔਰਤ ਦੀ ਡਿਲੀਵਰੀ ਹੈ ਜਿਹੜੀ ਆਪਰੇਸ਼ਨ ਨਾਲ ਹੁੰਦੀ ਹੈ। ਇਹ ਆਪਰੇਸ਼ਨ ਕਰਨਾ ਸਹੀ ਹੈ, ਪਰ ਇਹ ਅੱਜ ਹੁੰਦਾ, ਪਹਿਲਾਂ ਨਹੀਂ ਹੁੰਦਾ ਸੀ। ਇੱਕ ਮੈਡਮ ਦੀ ਮੈਂ ਇੰਟਰਵਿਊ ਕੀਤੀ ਹੈ, ਉਹਨੇ ਆ ਦੱਸਿਆ, ਉਹ ਗੈਨੀ ਡਾਕਟਰ ਸੀਗੇ, ਉਹਨੇ ਕਦੇ ਵੀ ਕੋਈ ਆਪਰੇਸ਼ਨ ਨਹੀਂ ਕੀਤਾ, ਉਹ ਹਮੇਸ਼ਾ ਨਾਰਮਲ ਡਿਲੀਵਰੀ ਕਰਦੇ ਰਹੇ ਨੇ।
ਇਹਦਾ ਵੀ ਕੋਈ ਖੁਰਾਕ ਨਾਲ ਸੰਬੰਧਿਤ ਹੈਗਾ ਵੀ ਅਸੀਂ ਆਪ ਹੀ ਆਪਣੀਆਂ ਗਲਤੀਆਂ ਦੇ ਖਮਿਆਜੇ ਖੁਦ ਭੁਗਤਦੇ ਹਾਂ?
ਇੱਥੇ ਸਰ ਮੈਂ ਇਹ ਸ਼ੇਅਰ ਕਰਨਾ ਚਾਹੂੰਗੀ ਕਿ ਮੇਰੀ ਨਾਰਮਲ ਡਿਲੀਵਰੀ ਹੋਈ ਹੈ, ਮੇਰੀ ਬੇਟੀ 5 ਮਹੀਨੇ ਦੀ ਹੋਈ ਹੈ, ਹੁਣ 6ਵਾਂ ਮਹੀਨਾ ਉਹਨੂੰ ਲੱਗਿਆ। ਇਹਦੇ ਵਿੱਚ ਰੋਲ ਹੈ ਜਿਹੜਾ ਡਾਈਟ ਦਾ ਬਹੁਤ ਵੱਡਾ ਆ। ਜੇ ਅਸੀਂ ਘਰ ਦਾ ਕੰਮ ਮੈਂ ਖੁਦ ਕਰਦੀ ਹਾਂ, ਝਾੜੂ ਪੋਚਾ, ਵੈਸੇ ਮੈਨੂੰ ਕਹਿੰਦੇ ਨੇ ਵੀ ਤੈਨੂੰ ਦੇਖਣ 'ਚ ਲੱਗਦਾ ਨਹੀਂ ਵੀ ਤੂੰ ਕੰਮ ਕਰਦੀ ਆ, ਬਟ ਮੈਂ ਕੰਮ ਕਰਦੀ ਹਾਂ। ਕੱਪੜੇ ਹੋ ਗਏ ਸਾਰੇ ਵਾਸ਼ ਕਰਕੇ ਉੱਪਰ ਸੁੱਕਣੇ ਪਾਉਂਦੇ ਹਾਂ ਅਸੀਂ ਸਾਰੇ, ਮਤਲਬ ਸਾਰੇ ਘਰ ਦੇ ਕੰਮ ਅਸੀਂ ਰਲ ਮਿਲ ਕੇ, ਮੇਰੀ ਜਠਾਣੀ ਨੇਗੇ, ਅਸੀਂ ਇਕੱਠੇ ਹੋ ਕੇ ਕਰਦੇ ਹਾਂ ਕੰਮ। ਘਰ ਦਾ ਕੰਮ ਕਰਨਾ ਬਹੁਤ ਜ਼ਰੂਰੀ ਹੈ, ਡਾਈਟ ਨੂੰ ਸਹੀ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਨਾਰਮਲ ਡਿਲੀਵਰੀ ਹੁੰਦੀ ਹੈ। ਜਿੰਨੀ ਆਪਾਂ ਸੈਰ ਕਰਾਂਗੇ, ਸੈਰ ਦੇ ਨਾਲ ਨਾਰਮਲ ਡਿਲੀਵਰੀ ਹੋਣ ਦੇ ਚਾਂਸ ਜ਼ਿਆਦਾ ਵੱਧਦੇ ਨੇ, ਡਾਈਟ ਦੇ ਨਾਲ ਵੀ। ਹਾਂਜੀ।
ਅਜਿਹਾ ਜੇ ਆਪਾਂ ਇਸ ਵਿਸ਼ੇ ਤੇ ਹੀ ਗੱਲ ਕਰੀਏ ਪਹਿਲਾਂ ਕੁਝ ਮਿੰਟਾਂ ਲਈ ਕਿ ਜਦੋਂ ਔਰਤ ਕੋਈ ਪ੍ਰੈਗਨੈਂਟ ਹੁੰਦੀ ਹੈ ਤਾਂ ਪੂਰੇ 9 ਮਹੀਨਿਆਂ ਦਾ ਜਿਹੜਾ ਸਫ਼ਰ ਹੈ ਉਹਨੂੰ ਕਿਵੇਂ ਦਾ ਤੈਅ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਸਰ ਜਿਹੜੇ 3 ਮਹੀਨੇ ਨੇਗੇ, 3 ਮਹੀਨੇ ਦੇ ਵਿੱਚ ਤੁਹਾਨੂੰ ਡਾਈਟ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਆ। ਕਈਆਂ ਮਤਲਬ ਕਿਹਾ ਜਾਂਦਾ ਪਪੀਤਾ ਨਹੀਂ ਖਾਣਾ ਚਾਹੀਦਾ, ਅਨਾਨਾਸ ਨਹੀਂ ਖਾਣਾ ਚਾਹੀਦਾ, ਗਰਮ ਚੀਜ਼ਾਂ ਜਿਹੜੇ ਨਹੀਂ ਖਾਣੀ ਚਾਹੀਦੀਆਂ, ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਤੁਹਾਨੂੰ ਪਹਿਲੇ 3 ਮਹੀਨੇ। ਉਸ ਤੋਂ ਬਾਅਦ ਵੀ ਵੈਸੇ ਮੈਂ ਤਾਂ ਖਾਧੀਆਂ ਨਹੀਂ ਸੀਗੀਆਂ, ਮੇਰੀ ਸੱਸ ਨੇ ਕਿਹਾ ਸੀ ਵੀ ਤੁਸੀਂ ਨਹੀਂ ਇਹ ਚੀਜ਼ਾਂ ਖਾਣੀਆਂ ਹੈਗੀਆਂ, ਮੈਂ ਨਹੀਂ ਖਾਧੀਆਂ ਪੂਰੇ 9 ਮਹੀਨੇ ਡਿਲੀਵਰੀ ਜਦੋਂ ਹੋਈ ਆ ਬੇਬੀ ਦੀ ਤੇ ਮੈਂ ਨਹੀਂ ਖਾਧੀਆਂ ਹੈਗੀਆਂ। ਮੈਂ ਆਪਣੀ ਡਾਈਟ ਦੇ ਵਿੱਚ ਜ਼ਿਆਦਾ ਜਿਹੜਾ ਫੂਡ ਇਨਕਲੂਡ ਕਰਦੀ ਸੀ, ਮੁਰੱਬਾ ਇਨਕਲੂਡ ਕਰਦੀ ਸੀ, ਐਪਲ ਮੈਂ ਡੇਲੀ ਲੈਂਦੀ ਸੀਗੀ। ਹਾਂਜੀ, ਇਹ ਚੀਜ਼ਾਂ ਮੈਂ ਜ਼ਿਆਦਾ ਇਨਕਲੂਡ ਕੀਤੀਆਂ ਆਪਣੀ ਡਾਈਟ ਦੇ ਵਿੱਚ, ਕਾਜੂ ਬਦਾਮ ਹੋ ਗਏ ਇਨਕਲੂਡ ਕੀਤੇ ਸੀਗੇ। ਹਾਂਜੀ, ਸਵੇਰੇ ਮੈਂ ਪੋਹਾ ਲੈਂਦੀ ਸੀ, ਮੇਰੀ ਸਾਸੂ ਮਾਂ ਮੇਰੇ ਵਾਸਤੇ ਬੇਸਨ ਚੀਲਾ ਜਿਹੜਾ ਡੇਲੀ ਬਣਾਉਂਦੇ ਸੀਗੇ, ਕਦੇ ਪੋਹਾ ਬਣਾਉਂਦੇ ਸੀ, ਕਦੇ ਦਲੀਆ ਬਣਾ ਦਿੰਦੇ ਸੀਗੇ। ਹਾਂਜੀ।
ਮੁਰੱਬਾ ਕਾਹਦਾ ਖਾਣਾ ਚਾਹੀਦਾ?
ਮੁਰੱਬਾ ਸੇਬ ਦਾ ਮੁਰੱਬਾ ਜ਼ਿਆਦਾ ਮੈਨੂੰ ਪਸੰਦ ਸੀਗਾ। ਹਾਂਜੀ, ਸੇਬ ਦਾ ਮੁਰੱਬਾ।
ਮੈਰਿਡ ਜਾਂ ਅਨਮੈਰਿਡ ਕੁੜੀਆਂ ਨੂੰ ਲਕੋਰੀਆ ਜਿਹਨੂੰ ਬੋਲਦੇ ਆ, ਪਾਣੀ ਪੈਣ ਦੀ ਸਮੱਸਿਆ।
ਹਾਂਜੀ।
ਆਮ ਤੌਰ ਤੇ ਜਿਹੜੇ ਡਾਕਟਰ ਸਾਹਿਬਾਨ ਨੂੰ ਮਿਲਦੇ ਆ ਕਿ ਦਵਾਈ ਦੇ ਨਾਲ ਰੁਕਦਾ ਤਾਂ ਹੈਗਾ ਉਹ, ਪਰ ਪੱਕਾ ਹੱਲ ਕਹਿੰਦੇ ਘੱਟ ਹੀ ਹੁੰਦਾ।
ਹਾਂਜੀ।
ਜੇ ਪਾਣੀ ਪੈਣ ਦੀ ਸਮੱਸਿਆ ਕਿਸੇ ਨੂੰ ਆਉਂਦੀ ਹੈ, ਤਾਂ ਉਹਦਾ ਕੀ ਸੋਲੂਸ਼ਨ ਹੈ?
ਹਾਂਜੀ, ਉਹਦਾ ਸੋਲੂਸ਼ਨ ਇਹ ਹੈ ਸਰ, ਖੱਟੀਆਂ ਸਬਜ਼ੀਆਂ ਜਿਹੜੇ ਨਹੀਂ ਖਾਣੀਆਂ ਚਾਹੀਦੀਆਂ, ਖੱਟੀਆਂ ਚੀਜ਼ਾਂ ਸੌਰੀ ਨਹੀਂ ਖਾਣੀਆਂ ਚਾਹੀਦੀਆਂ ਹੈਗੀਆਂ, ਫਾਸਟ ਫੂਡ ਆ ਜਿਹੜਾ ਨਹੀਂ ਖਾਣਾ ਚਾਹੀਦਾ, ਜੂਸ ਦਾ ਸੇਵਨ, ਹਰੀਆਂ ਸਬਜ਼ੀਆਂ ਦਾ, ਕਰੇਲੇ ਦਾ ਸੇਵਨ ਹੈ ਜਿਹੜਾ ਜ਼ਿਆਦਾ ਕਰਨਾ ਚਾਹੀਦਾ, ਆਪਣਾ ਮੂਲੀ ਦਾ ਸੇਵਨ, ਮੂਲੀ ਦੇ ਜਿਹੜੇ ਪੱਤੇ ਹੁੰਦੇ ਨੇ ਉਹਨਾਂ ਨੂੰ ਬੋਇਲ ਕਰਕੇ ਉਹਨਾਂ ਦਾ ਪਾਣੀ ਜ਼ਿਆਦਾ ਲੈਣਾ ਚਾਹੀਦਾ ਆ। ਜਿਹੜੀ ਚੀਜ਼ ਪੱਤਿਆਂ ਵਾਲੀ ਹੁੰਦੀ ਆ ਉਹ ਜ਼ਿਆਦਾ ਲੈਣੀ ਚਾਹੀਦੀ ਹੈ, ਮੇਥੀ ਜ਼ਿਆਦਾ ਲੈਣੀ ਚਾਹੀਦੀ ਹੈ। ਮੌਸਮ ਦੇ ਅਕੋਰਡਿੰਗ ਸਾਨੂੰ ਜਿਹੜਾ ਫੂਡ ਹੈ, ਸਬਜ਼ੀਆਂ ਵਗੈਰਾ ਲੈਣੀਆਂ ਚਾਹੀਦੀਆਂ ਨੇ, ਬੇਮੌਸਮੀ ਸਾਨੂੰ ਚੀਜ਼ ਨਹੀਂ ਲੈਣੀ ਚਾਹੀਦੀ, ਬਾਡੀ ਤੇ ਰਿਐਕਟ ਕਰਦੀ ਹੈ। ਹਾਂਜੀ।
ਪੀਰੀਅਡ ਆਉਣੇ, ਮਹਾਂਵਾਰੀ ਦਾ ਆਉਣਾ ਕੁਦਰਤੀ ਪ੍ਰਕਿਰਿਆ ਹੈਗੀ ਹੈ।
ਹਾਂਜੀ, ਹਾਂਜੀ।
ਪਰ ਕਈ ਵਾਰ ਪੀਰੀਅਡ ਦਾ ਸਮੇਂ ਸਿਰ ਨਾ ਆਉਣਾ,
ਹਾਂਜੀ,
ਜ਼ਿਆਦਾ ਦਰਦ ਹੋਣਾ,
ਹਾਂਜੀ,
ਇਹਦਾ ਵੀ ਡਾਈਟ ਦੇ ਨਾਲ ਸੰਬੰਧ ਹੈ?
ਹਾਂਜੀ ਸਰ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਗਰਲਸ ਨੇਗੀਆਂ, ਉਹ ਕੁਲਚੇ, ਬਰਗਰ ਵਗੈਰਾ ਜ਼ਿਆਦਾ ਖਾਂਦੀਆਂ ਨੇਗੀਆਂ। ਇਹ ਚੀਜ਼ਾਂ ਜਿਹੜੀਆਂ ਅਵੋਇਡ ਕਰਨੀਆਂ ਚਾਹੀਦੀਆਂ ਨੇ। ਹਰ ਇੱਕ ਚੀਜ਼ ਦੇ ਵਿੱਚ ਇਹੀ ਚੀਜ਼ ਆਏਗੀ ਕਿ ਫਾਸਟ ਫੂਡ ਹੈ ਤੇ ਤਲੀਆਂ ਹੋਈਆਂ ਚੀਜ਼ਾਂ ਹੋ ਗਈਆਂ, ਆਪਣਾ ਮਿੱਠਾ ਹੋ ਗਿਆ, ਇਹ ਚੀਨੀ ਹੋ ਗਈ, ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਨੇ, ਖਾਣੀਆਂ ਹੀ ਨਹੀਂ ਚਾਹੀਦੀਆਂ ਜੇਕਰ ਤੁਸੀਂ ਆਪਣੇ ਮਹਾਂਵਾਰੀ ਨੂੰ ਸਹੀ ਟਾਈਮ ਤੇ, ਪੀਰੀਅਡਸ ਨੂੰ ਸਹੀ ਟਾਈਮ ਤੇ ਲੈ ਕੇ ਆਉਣਾ ਚਾਹੁੰਦੇ ਹੋ। ਡਾਈਟ ਨੂੰ ਸਹੀ ਰੱਖਣਾ ਬਹੁਤ ਜ਼ਰੂਰੀ ਹੈ। ਪਾਣੀ ਜਿਹੜਾ ਵਾਟਰ ਇਨਕਲੂਡ ਕਰਨਾ ਚਾਹੀਦਾ ਹੈ, ਵਾਰਮ ਵਾਟਰ ਸਰਦੀਆਂ ਦੇ ਵਿੱਚ ਤੇ ਗਰਮੀਆਂ ਦੇ ਵਿੱਚ ਸਿੰਪਲ ਪਾਣੀ, ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਤੁਸੀਂ ਲੈ ਸਕਦੇ ਹੋ। ਡਾਈਟ ਨੂੰ ਬਿਲਕੁਲ ਸਹੀ ਰੱਖੋਗੇ, ਹਲਕਾ ਖਾਣਾ ਖਾਓਗੇ, ਸਬਜ਼ੀਆਂ, ਜਿਨ੍ਹਾਂ ਨੂੰ ਪ੍ਰੋਬਲਮ ਹੈ ਇਹ, ਉਹ ਆਪਣਾ ਹਲਕਾ ਖਾਣਾ ਖਾਣ ਜਿਨ੍ਹਾਂ 'ਚ ਪਾਣੀ ਜ਼ਿਆਦਾ ਹੁੰਦਾ ਆ।
ਇਹ ਤਾਂ ਬਹੁਤ ਵੱਡਾ ਸਬਜੈਕਟ ਹੈ ਆਪਣੇ ਆਪ ਦੇ ਵਿੱਚ।
ਹਾਂਜੀ।
ਤੇ ਮੈਂ ਪੁੱਛਣਾ ਚਾਹੁੰਦਾ, ਕੀ ਕਰਨਾ ਚਾਹੀਦਾ ਉਹਨਾਂ ਕੁੜੀਆਂ ਨੂੰ?
ਉਹਨਾਂ ਕੁੜੀਆਂ ਨੂੰ ਇਹ ਡਾਈਟ ਸਹੀ ਕਰਨੀ ਚਾਹੀਦੀ ਹੈ ਸਰ। ਆਪਣੀ ਡਾਈਟ ਨੂੰ ਸਹੀ ਕਰਨਗੇ ਤਾਂ ਹੀ ਇਹ ਜਿਹੜੀ ਮਹਾਂਮਾਰੀ ਹੈ ਸਹੀ ਟਾਈਮ ਤੇ ਆਏਗੀ। ਕਈਆਂ ਨੂੰ ਨਹੀਂ ਇਹ ਚੀਜ਼ਾਂ ਆਉਂਦੀਆਂ ਹੈਗੀਆਂ ਤੇ ਮੈਂ ਇੱਕ ਸੋਲਿਊਸ਼ਨ ਦੇ ਦਿੰਦੀ ਹਾਂ। ਇਹਦੇ ਵਿੱਚ ਤੁਹਾਨੂੰ ਪਹਿਲਾਂ ਤਾਂ 1 ਗਲਾਸ ਆਫ ਵਾਟਰ ਲੈਣਾ, ਵਾਰਮ ਵਾਟਰ ਲੈਣਾ ਆ, ਗੈਸ ਦੇ ਉੱਪਰ ਧਰ ਕੇ ਉਹਨੂੰ ਬੋਇਲ ਕਰਨਾ ਆ। ਉਹਦੇ ਵਿੱਚ ਇੱਕ ਚਮਚਾ ਤੁਸੀਂ ਅਜਵਾਇਣ ਦਾ, ਅੱਧਾ ਚਮਚਾ ਜ਼ੀਰੇ ਦਾ, ਉਹਨੂੰ ਬੋਇਲ ਕਰਕੇ ਉਹਦੇ ਵਿੱਚ ਜਿੰਨਾ ਪੁਰਾਣਾ ਹੋ ਸਕੇ ਗੁੜ, ਉਹ ਤੁਸੀਂ ਉਹਦੇ ਵਿੱਚ ਇਨਕਲੂਡ ਕਰਕੇ ਉਹਨੂੰ ਬੋਇਲ ਕਰਕੇ ਉਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਸੌਂਫ ਇਨਕਲੂਡ ਕਰਨੀ ਹੈ, ਇੱਕ ਚੁਟਕੀ। ਉਹਨੂੰ ਠੰਡਾ ਕਰਕੇ ਲਗਾਤਾਰ 3 ਦਿਨ ਲੈਣੀ ਹੈ। ਜੇ ਨਹੀਂ ਪੀਰੀਅਡਸ ਆਉਂਦੇ ਹੈਗੇ ਤਾਂ ਚੌਥੇ ਦਿਨ ਵੀ ਤੁਸੀਂ ਲੈ ਸਕਦੇ ਹੋ। ਇਹ ਨਾਲ ਤੁਹਾਨੂੰ ਪੀਰੀਅਡਸ ਨੇ ਜਿਹੜੇ ਲਗਾਤਾਰ ਆਉਣੇ ਸਟਾਰਟ ਹੋ ਜਾਣਗੇ।
ਦਰਦ ਤੋਂ, ਇੱਕ ਦਰਦ ਨਾਰਮਲ ਹੁੰਦਾ ਹੈ, ਇੱਕ ਦਰਦ ਜ਼ਿਆਦਾ ਹੁੰਦਾ ਹੈ।
ਹਾਂਜੀ।
ਦਰਦ ਤੋਂ ਛੁਟਕਾਰਾ ਪਾਉਣਾ ਮੈਡੀਕਲ ਹੱਲ ਹੈ ਜਾਂ ਕੋਈ ਡਾਈਟ ਹੈ?
ਸਰ, ਡਾਈਟ ਵੀ ਹੈ ਇਹਦੇ ਵਿੱਚ। ਡਾਕਟਰਸ ਦੀ ਪ੍ਰੈਫਰੈਂਸ ਦਿੰਦੇ ਨੇ ਵੀ ਤੁਸੀਂ ਇਹ ਮੈਡੀਸਨ ਯੂਜ਼ ਕਰੋ, ਬਟ ਮੈਡੀਸਨ ਮੈਂ ਤਾਂ ਨਹੀਂ ਕਹਾਂਗੀ ਕਿ ਮੈਡੀਸਨ ਯੂਜ਼ ਕਰੋ। ਡਾਈਟ ਦੇ ਨਾਲ ਹੀ ਇਹ ਚੀਜ਼ ਸਹੀ ਹੋ ਸਕਦੀ ਆ। ਕੱਚ ਦੀ ਬੋਟਲ ਹੁੰਦੀ ਹੈ ਜਿਹੜੇ ਉਹਦੇ ਵਿੱਚ ਪਾਣੀ ਆਪਣਾ ਬੋਇਲ ਕਰਕੇ ਉਹਨੂੰ ਆਪਾਂ ਪੇਟ ਦੇ ਉੱਪਰ ਰਗੜ ਸਕਦੇ ਹਾਂ। ਉਹਦੇ ਨਾਲ ਜਿਹੜੀ ਕ੍ਰੈਂਪਸ ਵਗੈਰਾ ਨੇ ਇਹ ਨਹੀਂ ਆਉਂਦੇ ਹੈਗੇ ਲੇਡੀਜ਼ ਨੂੰ। ਤੇ ਤੁਸੀਂ ਡਾਈਟ ਨੂੰ ਸਹੀ ਕਰਕੇ ਜਿੱਦਾਂ ਮਾਰਨਿੰਗ ਦੇ ਵਿੱਚ ਜੂਸ ਐਡ ਕਰੋ, ਔਰੇਂਜ ਜੂਸ ਘਰ ਦਾ ਬਣਿਆ ਹੋਇਆ, ਜਿਹੜੇ ਔਰੇਂਜ ਹੁਣ ਸਰਦੀਆਂ ਦੇ ਵਿੱਚ ਔਰੇਂਜ ਆ ਰਹੇ ਨੇ, ਪਪੀਤਾ ਤੁਸੀਂ ਯੂਜ਼ ਕਰ ਸਕਦੇ ਹੋ, ਪੇਟ ਦੀ ਸਫਾਈ ਕਰਦਾ ਆ, ਕਲੀਨ ਕਰਦਾ ਆ ਆਪਣੇ ਪੇਟ ਨੂੰ, ਕਿਉਂਕਿ ਇਹ ਜੜ ਹੈ ਜਿਹੜਾ ਪਪੀਤਾ ਆ, ਇਹਦੇ ਨਾਲ ਕਬਜ਼ ਵਗੈਰਾ ਦੀ ਪ੍ਰੋਬਲਮ ਹੈ ਜਿਹੜੀ ਨਹੀਂ ਹੁੰਦੀ ਹੈਗੀ। ਪਪੀਤੇ ਨੂੰ ਯੂਜ਼ ਕਰੋ, ਵਾਟਰਮੇਲਨ ਨੂੰ ਯੂਜ਼ ਕਰੋ, ਬਨਾਨਾ ਜਿਹੜਾ ਅਵੋਇਡ ਕਰੋ ਥੋੜ੍ਹਾ ਜਿਹਾ, ਇਹਦੇ ਵਿੱਚ ਮਿਲਕ ਥੋੜ੍ਹਾ ਜਿਹਾ ਅਵੋਇਡ ਕਰੋ, ਜ਼ਿਆਦਾ ਨਹੀਂ, ਮਤਲਬ ਥੋੜ੍ਹਾ ਜਿਹਾ ਅਵੋਇਡ ਕਰੋ, ਚਾਹ ਅਵੋਇਡ ਕਰੋ ਇਹਦੇ ਵਿੱਚ, ਤਾਂ ਆਪਣੀ ਬਾਡੀ ਜਿਹੜੀ ਸਹੀ ਰਹੇਗੀ। ਹਾਂਜੀ।
ਚਾਹੇ ਕੁੜੀਆਂ ਕੁਆਰੀਆਂ ਨੇ, ਚਾਹੇ ਕੁੜੀਆਂ ਵਿਆਹੀਆਂ ਨੇ, ਚਾਹੇ ਮਰਦ ਵੀ ਨੇ, ਅੱਜ ਕੱਲ੍ਹ ਤਾਂ ਵੱਡੇ ਪੱਧਰ ਤੇ ਮੋਟਾਪੇ ਦੇ ਸ਼ਿਕਾਰ ਹੋ ਰਹੇ ਲੋਕ ਚਾਹੁੰਦੇ ਨੇ ਕਿ ਅਸੀਂ ਆਪਦਾ weight ਘਟਾਈਏ।
ਹਾਂਜੀ, ਹਾਂਜੀ ਹਾਂਜੀ।
ਇਹਦਾ ਕੀ ਸੋਲੂਸ਼ਨ ਹੈ?
ਸਰ, weight ਅੱਜ ਕੱਲ੍ਹ ਬਹੁਤ, ਜਿਹੜੀ ਮੇਰੀ ਰਿਸਰਚ ਹੈ, ਮੈਂ ਥੀਸਿਸ ਲਿਖ ਰਹੀ ਸੀ weight loss ਦੇ ਉੱਪਰ, ਮੇਰੇ ਥੋੜ੍ਹੇ ਜਿਹੇ ਥੀਸਿਸ ਪੈਂਡਿੰਗ ਨੇਗੇ, ਮੈਂ ਦੁਬਾਰਾ ਤੋਂ ਸਟਾਰਟ ਕਰਨੇ ਨੇ। ਵੈਸੇ ਮੇਰੇ ਕੋਰਸ ਜਿਹੜੇ ਕਲੀਨਿਕਲ ਨਿਊਟ੍ਰੀਸ਼ਨ ਤੇ dietitian ਦਾ ਮੇਰਾ ਕੋਰਸ ਕੰਪਲੀਟ ਹੈ, ਤੇ ਇਹਦੇ ਵਿੱਚ ਮੈਂ ਇਹੀ ਜਿਹੜੀ ਮੈਂ ਰਿਸਰਚ ਕਰ ਰਹੀ ਸੀ ਜਦੋਂ ਮੈਰਿਜ ਤੋਂ ਪਹਿਲਾਂ, ਤਾਂ ਉਹਦੇ ਵਿੱਚ ਇਹ ਸੀਗਾ ਕਿ ਆਉਣ ਵਾਲੇ 10 ਜਾਂ 15 ਸਾਲ ਦੇ ਵਿੱਚ ਡਾਈਟੀਸ਼ੀਅਨਸ ਜ਼ਿਆਦਾ ਹੋਣਗੇ। ਇਹਦੇ ਵਿੱਚ ਇਹ ਹੈ ਕਿ ਜਿਹੜੇ health ਇਸ਼ੂਜ਼ ਨੇਗੇ, ਉਹ ਬਹੁਤ ਜ਼ਿਆਦਾ ਵੱਧ ਰਹੇ ਨੇਗੇ। ਲੋਕਾਂ ਵਿੱਚ ਮੋਟਾਪਾ ਬਹੁਤ ਜ਼ਿਆਦਾ ਵੱਧ ਰਿਹਾ। ਮੋਟਾਪੇ ਦੇ ਨਾਲ ਹੀ ਲੋਕਾਂ ਨੂੰ ਜਿਹੜੀ ਬਿਮਾਰੀਆਂ ਨੇ ਉਹ ਲੱਗਦੀਆਂ ਨੇਗੀਆਂ। ਮੋਟਾਪੇ ਨੂੰ ਆਪਣੇ punjab ਹੈ ਜਿਹੜਾ ਉਹ ਨੰਬਰ 1 ਹੈ, ਜਿਹੜਾ ਮੋਟਾਪੇ ਵਿੱਚ ਸਭ ਤੋਂ ਨੰਬਰ 1 ਤੇ ਆ ਰਿਹਾ ਆਪਣਾ ਜਿਹੜਾ ਇੰਡੀਆ, ਇਹਦੇ ਵਿੱਚ ਮੋਟਾਪਾ punjab ਦੇ ਵਿੱਚ ਜ਼ਿਆਦਾ ਮੋਟਾਪਾ ਹੈ ਜਿਹੜਾ ਹੈਗਾ ਹੈ।
ਇਹਦਾ ਹੀ ਕਾਰਨ ਹੈ?
ਇਹਦਾ ਕਾਰਨ ਹੈ ਗਲਤ ਹੈਬਿਟ ਸਰ, ਆਪਣਾ ਸਹੀ ਡਾਈਟ ਨਹੀਂ ਲੈਣੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਵੈਸੇ ਨਾਰਮਲ ਖਾਣਾ, ਜਿਵੇਂ ਹੁਣ ਕੋਈ ਕਹਿੰਦਾ ਵੀ ਪੈਣ ਤੋਂ ਇੰਨੇ ਘੰਟੇ ਪਹਿਲਾਂ ਖਾਣਾ ਖਾਣ ਤੋਂ ਬਾਅਦ ਘਰ ਪਾਣੀ ਪੀਣਾ ਚਾਹੀਦਾ ਹੈ।
ਹਾਂਜੀ।
ਨਾਰਮਲ ਕੀ ਹੈ ਵੀ ਜਦੋਂ ਸ਼ਾਮ ਨੂੰ ਸੌਣਾ ਹੁੰਦਾ ਤੁਸੀਂ ਕਿੰਨੇ ਘੰਟੇ ਪਹਿਲਾਂ ਖਾਣਾ ਖਾਣਾ ਚਾਹੀਦਾ, ਜਾਂ ਇਸ ਤਰ੍ਹਾਂ ਕੋਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕੋਈ ਦੱਸ ਸਕਦੇ ਆਪਾਂ?
ਹਾਂਜੀ। ਹਾਂਜੀ ਸਰ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਦਿਨ ਦੀ ਸ਼ੁਰੂਆਤ ਹੈ ਜਿਹੜੀ ਵਾਟਰ ਤੋਂ ਕਰਨੀ ਚਾਹੀਦੀ ਹੈ।
ਹੂੰ
ਪਾਣੀ ਹਮੇਸ਼ਾ ਬੈਠ ਕੇ ਪੀਣਾ, ਸਿਪ ਸਿਪ ਕਰਕੇ ਪੀਣਾ ਹੈ, ਖੜੇ ਹੋ ਕੇ ਨਹੀਂ ਪੀਣਾ। ਵਾਰਮ ਵਾਟਰ ਤੋਂ ਕਰ ਸਕਦੇ ਹੋ ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਕਰ ਸਕਦੇ ਹੋ ਸਿੰਪਲ ਪਾਣੀ ਤੋਂ। ਲੈਮਨ ਵਾਟਰ ਲੈ ਸਕਦੇ ਹੋ, ਜਿਨ੍ਹਾਂ ਦਾ weight ਜ਼ਿਆਦਾ ਹੈ ਲੈਮਨ ਵਾਟਰ ਲੈ ਸਕਦੇ ਨੇਗੇ।
ਹੂੰ
ਜਿਹੜੇ ਆਪਾਂ ਕਹਿੰਦੇ ਆ ਵੀ ਕਈਆਂ ਦੇ ਘਰੇ ਤਾਂ ਮਤਲਬ ਕਹਿੰਦੇ ਅਸੀਂ ਕਿੱਥੋਂ ਡਾਈਟ ਕਰ ਲਈਏ, ਸਾਡੇ ਘਰੇ ਤਾਂ ਰੋਟੀ ਮਸਾਂ ਬਣਦੀ ਹੈ, ਉਹਦਾ ਸੋਲਿਊਸ਼ਨ ਵੀ ਮੇਰੇ ਕੋਲ ਹੈਗਾ ਆ। ਜਿਹੜੇ ਜ਼ਿਆਦਾ ਪੈਸਾ ਲਗਾ ਕੇ ਆਪਣਾ weight ਘਟਾਉਣਾ ਚਾਹੁੰਦੇ ਨੇ, ਉਹਦਾ ਸੋਲਿਊਸ਼ਨ ਵੀ ਹੈਗਾ ਆ।
ਹੂੰ
ਪਹਿਲਾਂ ਮੈਂ ਸੋਲਿਊਸ਼ਨ ਦੱਸ ਦਿੰਦੀ ਆ। ਜਿਹੜੇ ਮਤਲਬ ਜ਼ਿਆਦਾ ਪੈਸਾ ਲਗਾ ਕੇ ਆਪਣਾ weight ਘਟਾਉਣਾ ਚਾਹੁੰਦੇ ਨੇ, ਉਹ ਸਾਰੇ ਤਰ੍ਹਾਂ ਦੇ ਜਿਵੇਂ ਸੀਡਸ ਲੈ ਸਕਦੇ ਨੇ, ਚੀਆ ਸੀਡਸ ਹੋ ਗਏ, ਪੰਪਕਿਨ ਸੀਡਸ ਹੋ ਗਏ, ਕੱਦੂ ਦੇ ਬੀਜ ਹੋ ਗਏ। ਇਹਨਾਂ ਨੂੰ ਸਾਰੇ ਸੀਡਸ ਨੂੰ ਮਿਕਸ ਕਰਕੇ ਇੱਕ ਚਮਚਾ ਰਾਤ ਨੂੰ ਭਿਓ ਕੇ ਸਵੇਰੇ ਤੁਸੀਂ ਖਾਲੀ ਪੇਟ ਲੈ ਸਕਦੇ ਹੋ। ਠੀਕ ਹੈ, ਗ੍ਰੀਨ ਟੀ ਵੀ ਤੁਸੀਂ ਲੈ ਸਕਦੇ ਹੋ ਖਾਲੀ ਪੇਟ। ਕਈਆਂ ਨੂੰ health ਇਸ਼ੂਜ਼ ਹੁੰਦੇ ਨੇ, ਉਹ ਨਹੀਂ ਲੈ ਸਕਦੇ, ਬਟ ਤੁਸੀਂ ਲੈ ਸਕਦੇ ਹੋ ਜਿਨ੍ਹਾਂ ਨੂੰ health ਇਸ਼ੂਜ਼ ਨਹੀਂ ਹੈਗੇ।
ਹੂੰ
ਸਾਰੇ ਸੀਡਸ ਵਗੈਰਾ ਤੁਸੀਂ ਲੈ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਇੱਕ ਐਪਲ ਜਾਂ ਪਪੀਤਾ ਜਾਂ ਫਿਰ ਕੋਈ ਵੀ ਸੀਜ਼ਨਲ ਫਰੂਟ ਤੁਸੀਂ ਲੈ ਸਕਦੇ ਹੋ। ਅੱਧੇ ਘੰਟੇ ਮਗਰੋਂ ਚੀਆ ਸੀਡਸ ਵਗੈਰਾ ਲੈਣ ਤੋਂ ਬਾਅਦ ਤੁਸੀਂ ਕੋਈ ਵੀ ਫਰੂਟ ਵਗੈਰਾ ਲੈ ਸਕਦੇ ਹੋ। ਫਿਰ ਤੁਸੀਂ ਅੱਧੇ ਘੰਟੇ ਦੀ ਵਾਕ ਕਰ ਸਕਦੇ ਹੋ।
ਹੂੰ
ਵਾਕ ਕਰਨ ਤੋਂ ਬਾਅਦ ਜਿਹੜੇ ਜਿੰਮ ਵਗੈਰਾ ਲਗਾਉਂਦੇ ਨੇ, ਉਹ ਜਿੰਮ ਵਗੈਰਾ ਲਗਾ ਸਕਦੇ ਨੇਗੇ। ਤੇ ਦਿਨ ਦੀ ਸ਼ੁਰੂਆਤ ਆ ਜਿਹੜੀ ਹੋ ਸਕੇ ਸਵੇਰੇ ਜੂਸ, ਜਿਹੜੇ ਜੂਸ ਲੈ ਸਕਦੇ ਨੇ, ਔਰੇਂਜ ਜੂਸ ਲੈ ਸਕਦੇ ਨੇ, ਪਪਾਇਆ ਲੈ ਸਕਦੇ ਨੇ, ਕੋਈ ਵੀ ਫਰੂਟ ਲੈ ਸਕਦੇ ਨੇ। 1 ਬਾਉਲ ਜਾਂ 2 ਬਾਉਲ ਫਰੂਟਸ ਦਾ ਲੈ ਸਕਦੇ ਨੇ ਜਿਹੜੇ ਮਤਲਬ ਆਪਣੀ ਡਾਈਟ ਤੇ ਖਰਚ ਕਰਨਾ ਚਾਹੁੰਦੇ ਨੇ। ਜੇ ਹੋ ਸਕੇ ਤਾਂ ਖੀਰਾ ਆਪਣੀ ਡਾਈਟ ਦੇ ਵਿੱਚ ਇਨਕਲੂਡ ਕਰੋ, ਗਾਜਰ ਇਨਕਲੂਡ ਕਰੋ। ਆਈਜ਼ ਨੇ ਜਿਹੜੀਆਂ ਉਹਨਾਂ ਤੇ ਚਸ਼ਮਾ ਉਹਨਾਂ ਦੇ ਨਹੀਂ ਲੱਗਦਾ, ਜਿਨ੍ਹਾਂ ਦੇ ਚਸ਼ਮਾ ਲੱਗਿਆ ਹੋਇਆ, ਗਾਜਰ ਆਪਣੀ ਇਸਤੇਮਾਲ ਕਰ ਸਕਦੇ ਹੋ। ਤੇ ਉਸ ਤੋਂ ਬਾਅਦ 10 ਵਜੇ ਤੁਸੀਂ ਗ੍ਰੀਨ ਟੀ ਲੈ ਸਕਦੇ ਹੋ, ਕੁਝ ਨਟਸ, ਐਲਮੰਡਸ ਵਗੈਰਾ ਲੈ ਸਕਦੇ ਹੋ। ਤੇ ਦੁਪਹਿਰੇ ਤੁਸੀਂ ਮਲਟੀਗ੍ਰੇਨ ਰੋਟੀ ਲੈ ਸਕਦੇ ਹੋ, ਦਾਲ ਲੈ ਸਕਦੇ ਹੋ, ਕਰਡ ਲੈ ਸਕਦੇ ਹੋ, ਸਲਾਦ ਲੈ ਸਕਦੇ ਹੋ। 4 ਵਜੇ ਤੁਸੀਂ ਮਖਾਣੇ ਲੈ ਸਕਦੇ ਹੋ। ਮਖਾਣੇ ਦੇ ਵਿੱਚੋਂ ਬਹੁਤ ਪ੍ਰੋਟੀਨ ਹੁੰਦਾ ਆ, ਹੱਡੀਆਂ ਨੂੰ ਮਜ਼ਬੂਤ ਕਰਦਾ ਆ, ਮੈਡੀਸਨ ਲੈਣ ਦੀ ਲੋੜ ਨਹੀਂ। ਜਿਹੜੇ ਕੈਲਸ਼ੀਅਮ ਵਗੈਰਾ ਲੈਂਦੇ ਨੇਗੇ, ਤੁਸੀਂ ਮਖਾਣੇ ਲੈ ਸਕਦੇ ਹੋ, 1 ਬਾਉਲ ਮਖਾਣੇ, ਉਹਨਾਂ ਨੂੰ ਜਾਂ ਫਿਰ ਰੋਸਟ ਕਰਕੇ ਥੋੜ੍ਹਾ ਜਿਹਾ ਤਵੇ ਦੇ ਉੱਪਰ ਜਾਂ ਫਿਰ ਇੱਕ 1 ਚਮਚਾ ਦੇਸੀ ਘੀ ਦਾ ਪਾ ਕੇ ਉਹਨੂੰ ਰੋਸਟ ਕਰਕੇ ਤੁਸੀਂ ਲੈ ਸਕਦੇ ਹੋ, ਵਿਦ ਗ੍ਰੀਨ ਟੀ ਲੈ ਸਕਦੇ ਹੋ, ਜਾਂ ਫਿਰ ਚਨੇ ਲੈ ਸਕਦੇ ਹੋ, ਭੁੱਜੇ ਹੋਏ ਚਨੇ ਲੈ ਸਕਦੇ ਹੋ, ਉਹ ਵੀ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਨੇਗੇ। 7 ਵਜੇ ਤੁਸੀਂ ਕੋਈ ਵੀ ਸੂਪ ਲੈ ਸਕਦੇ ਹੋ, ਕੋਈ ਵੀ ਵੈਜੀਟੇਬਲ ਸੂਪ, ਬਰੋਕਲੀ ਸੂਪ ਹੋ ਗਿਆ, ਚਨਾ ਸੂਪ ਹੋ ਗਿਆ ਜਾਂ ਫਿਰ ਪੰਪਕਿਨ ਸੂਪ ਹੋ ਗਿਆ। ਤੇ 10 ਵਜੇ ਤੁਸੀਂ ਜਾਂ 8 ਵਜੇ ਤੁਸੀਂ ਦੁੱਧ ਲੈ ਸਕਦੇ ਹੋ ਵਿਦਆਊਟ ਕਰੀਮ। ਤੇ ਦਿਨ ਦੇ ਵਿੱਚ ਤੁਸੀਂ 8 ਗਲਾਸ ਪਾਣੀ ਦੇ ਪੀਣੇ ਹੀ ਪੀਣੇ ਨੇ, 9 ਗਲਾਸ ਬੈਠ ਕੇ ਪੀਣੇ ਨੇ, ਖੜੇ ਹੋ ਕੇ ਨਹੀਂ ਪੀਣੇ।
ਇਹਦਾ dietitian ਨਾਲ ਰੱਖਣਾ ਪਊਗਾ।
ਹਾਂਜੀ।
ਇਹਦਾ dietitian ਨਾਲ ਰੱਖਣਾ ਪਊਗਾ।
ਦੱਸਣਾ ਇਹ ਤਾਂ ਫਿਰ ਸਰ ਰੱਖਣਾ ਹੀ ਪੈਂਦਾ dietitian ਤਾਂ ਨਾਲ, ਜੇ ਮਤਲਬ ਵੀਕਲੀ ਵੀਕਲੀ ਉਹਨਾਂ ਨੂੰ ਦੱਸਣ ਦੇ ਲਈ। ਹਾਂਜੀ, ਜਿਹਨਾਂ ਕੋਲ ਮਤਲਬ ਜਿਹੜੇ ਪੈਸਾ ਨਹੀਂ ਲਗਾ ਸਕਦੇ ਆਪਣੀ ਡਾਈਟ ਤੇ, ਆਪਣੇ ਹਰ ਇੱਕ ਦੇ ਘਰ ਦੇ ਵਿੱਚ ਜਿਹੜੀ ਰੋਟੀ ਆ ਉਹ ਤਾਂ ਆਂਦੀ ਓ ਆਂਦੀ ਆ, ਸਬਜ਼ੀਆਂ ਵਗੈਰਾ ਜਿਹੜੀਆਂ ਆਂਦੀਆਂ ਹੀ ਆਂਦੀਆਂ ਨੇਗੀਆਂ। ਦਿਨ ਦੀ ਸ਼ੁਰੂਆਤ ਪਾਣੀ ਆਪਾਂ ਨੂੰ ਫ੍ਰੀ ਮਿਲਦਾ ਆ, ਦਿਨ ਦੀ ਸ਼ੁਰੂਆਤ ਪਾਣੀ ਤੋਂ ਕਰ ਲਓ, ਠੀਕ ਹੈ। ਲੈਮਨ ਇੰਨੇ ਮਹਿੰਗੇ ਨਹੀਂ ਹੈਗੇ, ਕਈ ਵਾਰ ਉਹਨਾਂ ਦੀ ਮਹਿੰਗਾਈ ਵੱਧ ਜਾਂਦੀ ਹੈ, ਜਦੋਂ ਲੈਮਨ ਸਸਤੇ ਹੋਣ ਤਾਂ ਤੁਸੀਂ ਲੈਮਨ ਲੈ ਸਕਦੇ ਹੋ। ਸਵੇਰੇ ਤੁਸੀਂ ਪਰੌਂਠਾ ਲੈ ਸਕਦੇ ਹੋ, 1 ਰੋਟੀ ਲੈ ਸਕਦੇ ਹੋ ਤੁਸੀਂ ਜਾਂ 2 ਰੋਟੀ ਲੈ ਸਕਦੇ ਹੋ, ਵਿਦ ਕਰਡ ਲੈ ਸਕਦੇ ਹੋ ਦਹੀਂ ਦੇ ਨਾਲ, ਤੇ 1 ਕੱਪ ਆਫ ਟੀ ਵੀ ਲੈ ਸਕਦੇ ਹੋ ਵਿਦਆਊਟ ਤੁਸੀਂ ਚੀਨੀ ਲੈ ਸਕਦੇ ਹੋ, ਉਹਦੇ ਵਿੱਚ ਸਿਰਫ ਔਰ ਸਿਰਫ ਸ਼ੱਕਰ ਪਾ ਕੇ ਤੁਸੀਂ ਲੈ ਸਕਦੇ ਹੋ। ਤੇ ਦਾਲ ਵੀ ਸਵੇਰੇ ਸਬਜ਼ੀ ਲੈ ਸਕਦੇ ਹੋ ਜਿਨ੍ਹਾਂ ਦੇ ਘਰੇ ਜਿਹੜੇ ਨਹੀਂ ਆਪਣਾ ਅਫੋਰਡ ਕਰ ਸਕਦੇ। ਤੇ ਤੁਸੀਂ ਆਪਣਾ 10 ਵਜੇ ਉਹੀ ਵਾਰਮ ਵਾਟਰ ਲੈ ਸਕਦੇ ਹੋ, ਉਹਦੇ ਵਿੱਚ ਜਿਵੇਂ ਸਭ ਤੋਂ ਸਸਤਾ ਅਮਰੂਦ ਦੇ ਪੱਤੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਅੱਧਾ ਚਮਚਾ ਤੁਸੀਂ 10 ਵਜੇ ਗਰਮ ਪਾਣੀ ਦੇ ਨਾਲ ਲੈ ਸਕਦੇ ਹੋ। ਫਿਰ ਤੁਸੀਂ ਦੁਪਹਿਰੇ ਸਬਜ਼ੀ ਰੋਟੀ ਤਾਂ ਆਪਣੇ ਬਣਦੀ ਹੋ ਆ, ਨਾਲ ਸਲਾਦ ਲੈ ਸਕਦੇ ਹੋ ਤੇ ਨਾਲ ਤੁਸੀਂ ਆਪਣਾ ਕਰਡ ਲੈ ਸਕਦੇ ਹੋ। 4 ਵਜੇ ਤੁਸੀਂ ਕੋਈ ਵੀ ਫਰੂਟ, ਜਿਹੜਾ ਸਸਤਾ ਫਰੂਟ ਆ ਰਿਹਾ, ਸੀਜ਼ਨਲ ਫਰੂਟ ਸਸਤਾ ਆ ਰਿਹਾ, ਤੁਸੀਂ ਕੋਈ ਵੀ ਫਰੂਟ ਲੈ ਸਕਦੇ ਹੋ। ਰਾਤ ਨੂੰ ਸਬਜ਼ੀ ਬਣਦੀ ਓ ਬਣਦੀ ਹੈ, ਸਬਜ਼ੀ ਲੈ ਸਕਦੇ ਆ। ਜਿਹੜੇ ਚਿਕਨ ਵਗੈਰਾ ਯੂਜ਼ ਕਰਦੇ ਨੇਗੇ, ਕਈ ਖਾਂਦੇ ਨੇਗੇ, ਵੈਸੇ ਮੈਂ ਪ੍ਰੈਫਰੈਂਸ ਨਹੀਂ, ਮੈਂ ਨਹੀਂ ਖਾਂਦੀ ਹੈਗੀ, ਜਿਹੜੇ ਖਾਂਦੇ ਨੇ ਉਹ ਲੈ ਸਕਦੇ ਨੇ ਆਪਣਾ ਕੋਈ ਵੀ ਚਿਕਨ ਵਗੈਰਾ, ਫਿਸ਼ ਵਗੈਰਾ ਲੈ ਸਕਦੇ ਨੇ, ਉਹ 'ਚ ਪ੍ਰੋਟੀਨ ਵਗੈਰਾ ਹੁੰਦਾ। ਤੁਸੀਂ ਰਾਤ ਨੂੰ ਮਿਲਕ ਲੈ ਸਕਦੇ ਹੋ। ਡਾਈਟ ਸੇਮ ਰਹੇਗੀ, ਜਿਵੇਂ ਤੁਸੀਂ ਸਵੇਰੇ ਬਾਜਰੇ ਦਾ ਦਲੀਆ ਲੈ ਸਕਦੇ ਹੋ, ਇਹ ਚੀਜ਼ ਤੁਸੀਂ ਲੈ ਸਕਦੇ ਹੋ, ਇਹਦੇ ਨਾਲ weight ਜਿਹੜਾ ਘਟੇਗਾ।
ਕੀ ਇਹ ਜ਼ਰੂਰੀ ਹੁੰਦਾ ਕਿ ਬ੍ਰੇਕਫਾਸਟ, ਲੰਚ, ਡਿਨਰ ਇਸ ਤਰੀਕੇ ਨਾਲ? ਜਿਵੇਂ ਹੁਣ ਅਸੀਂ ਤਾਂ ਪਿੰਡ ਵਾਲੇ ਹਾਂ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਵੇਰੇ ਇੱਕ ਵਾਰੀ ਖਾ ਲਈ ਰੋਟੀ, ਠੀਕ ਹੈ, ਦਫ਼ਤਰ ਜਾਣ ਤੋਂ ਪਹਿਲਾਂ, ਤੇ ਉਦੋਂ ਸ਼ਾਮ ਨੂੰ ਖਾਈਦਾ ਫਿਰ।
ਫਿਰ ਸਰ ਸਰੀਰ ਦੇ ਵਿੱਚ ਵੀਕਨੈਸ ਆਏਗੀ, ਫਿਰ ਅੱਗੇ ਜਾ ਕੇ ਜਦੋਂ ਤੁਸੀਂ 40 ਜਾਂ 50 ਸਾਲ ਦੇ ਹੋਵੋਗੇ, ਫਿਰ ਤੁਹਾਨੂੰ ਆਪਣੀ ਸਿਹਤ ਤੇ ਅਸਰ ਹੋਣਾ ਦੇਖਣਾ ਸਟਾਰਟ ਹੋ ਜਾਏਗਾ। ਫਿਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਫਿਰ ਡਾਕਟਰ ਕੋਲ, ਮੈਂ ਨਹੀਂ ਕਹਿੰਦੀ ਵੀ ਡਾਕਟਰ ਕੋਲ ਜਾਓ, ਕੋਈ ਵੀ ਡਾਕਟਰ ਕੋਲ ਜਾਣਾ ਨਹੀਂ ਉਹ ਕਰਦਾ ਹੈਗਾ, ਪ੍ਰੈਫਰੈਂਸ ਕਰਦਾ, ਬਟ ਸਿਹਤ ਤੇ ਦਿਖਣਾ ਸਟਾਰਟ ਹੋ ਜਾਏਗਾ, ਬੈਠੇ ਬੈਠੇ ਸਾਹ ਫੁੱਲਣੇ ਸਟਾਰਟ ਹੋ ਜਾਣਗੇ, ਬੈਕ 'ਚ ਪ੍ਰੋਬਲਮ ਆਉਣੀ ਸਟਾਰਟ ਹੋ ਜਾਏਗੀ, ਆਈਸਾਈਟ ਵੀਕ ਹੋ ਜਾਏਗੀ। ਅੱਜ ਕੱਲ੍ਹ ਹਰ ਇੱਕ ਦੇ ਚਸ਼ਮਾ ਲੱਗਿਆ ਹੋਇਆ, ਆਈਸਾਈਟ ਵੀਕ ਹੋਏਗੀ, ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਆਉਣਗੀਆਂ।
ਇਹ ਤਾਂ ਸਮੱਸਿਆ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵੀ ਆਈ ਹੋਈ ਹੈ, ਨਜ਼ਰ ਦੇ ਲਈ, ਨਿਗਾਹ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਆਮ ਤੌਰ ਤੇ ਕਿਹਾ ਜਾਂਦਾ ਕਿ ਜੇ ਤੁਹਾਡਾ 0.25 ਅੱਧਾ ਨੰਬਰ, ਇੱਕ ਨੰਬਰ ਚਸ਼ਮਾ ਲੱਗਦਾ, ਵੀ ਹਰੀ ਮਿਰਚ ਖਾਣੀ ਸਟਾਰਟ ਕਰ ਦਿਓ ਵੱਧ ਤਰੀਕੇ ਨਾਲ।
ਨਹੀਂ ਸਰ, ਇਹਦੇ ਵਿੱਚ ਜੇ ਤੁਸੀਂ ਲਗਾਤਾਰ 35 ਦਿਨ, 35 ਜਾਂ 30 ਦਿਨ ਇੱਕ ਬਨਾਨਾ ਖਾਂਦੇ ਹੋ ਸਵੇਰੇ ਬ੍ਰੇਕਫਾਸਟ ਦੇ ਵਿੱਚ, ਤੁਹਾਡੀ ਆਈਸਾਈਟ ਬਹੁਤ ਠੀਕ ਹੋਏਗੀ। ਤੁਸੀਂ ਗਾਜਰ ਖਾਂਦੇ ਹੋ 40 ਦਿਨ ਲਗਾਤਾਰ, ਤੁਹਾਡੀ ਆਈਸਾਈਟ ਬਹੁਤ ਠੀਕ ਹੋਏਗੀ। ਨਾਲ ਤੁਸੀਂ ਕਾਜੂ ਬਦਾਮ ਲੈਂਦੇ ਹੋ, ਬੱਚਿਆਂ ਨੂੰ ਦੋ ਕਾਜੂ ਦੋ ਬਦਾਮ ਇਹ ਲੈਂਦੇ ਹੋ, ਆਈਸਾਈਟ ਤੇ ਬਹੁਤ ਠੀਕ ਅਸਰ ਪਏਗਾ। ਡਾਈਟ ਨੂੰ ਠੀਕ ਰੱਖੋਗੇ, ਨਿਗਾਹ ਬਿਲਕੁਲ ਆਪਣੇ ਆਪ ਸਹੀ ਹੋਏਗੀ। ਹਰੀ ਗਰਾਸ ਦੇ ਉੱਪਰ ਚੱਲਣਾ ਨੰਗੇ ਪੈਰੀ, ਉਹਦੇ ਨਾਲ ਤੁਹਾਡੀ ਨਿਗਾਹ ਬਹੁਤ ਠੀਕ ਰਹਿੰਦੀ ਹੈ। ਪਾਣੀ ਦੇ ਛਿੱਟੇ ਮਾਰਨੇ ਅੱਖਾਂ ਦੇ ਵਿੱਚ ਦਿਨ ਦੇ ਵਿੱਚ 3-4 ਵਾਰ, ਇਹਦੇ ਨਾਲ ਆਈਸਾਈਟ ਬਹੁਤ ਵਧੀਆ ਰਹਿੰਦੀ ਹੈ। ਹਾਂਜੀ, ਇਹ ਵਾਲੀ ਐਕਸਰਸਾਈਜ਼ ਜੇ ਤੁਸੀਂ ਇੱਦਾਂ ਇੱਦਾਂ ਕਰਕੇ ਇੱਦਾਂ ਇੱਦਾਂ ਕਰਦੇ ਹੋ 5 ਮਿੰਟ, ਇਹਦੇ ਨਾਲ ਬਹੁਤ ਵਧੀਆ ਰਹਿੰਦਾ ਆ। ਇੱਦਾਂ ਤੁਸੀਂ ਇੱਦਾਂ ਕਰਦੇ ਹੋ, ਇਹਦੇ ਨਾਲ ਸਟ੍ਰੈਸ ਆ ਜਿਹੜਾ ਰਿਲੀਫ ਹੁੰਦਾ ਆ। ਇੱਦਾਂ ਜੇ ਤੁਸੀਂ 5-5 ਮਿੰਟ ਵੀ ਬੈਠੇ ਬੈਠੇ ਵੀ ਕਰਦੇ ਹੋ, ਬਹੁਤ ਫਰਕ ਪੈਂਦਾ ਆ। ਹਾਂਜੀ, ਇੱਦਾਂ ਹੱਥਾਂ ਦੇ ਨਾਲ ਆਪਾਂ ਕਰਦੇ ਹਾਂ, ਹੈਂਡਸ ਦੀ ਮੂਵਮੈਂਟ ਜਿਹੜੀ ਹੈ ਠੀਕ ਰਹਿੰਦੀ ਹੈ। ਇੱਦਾਂ ਹੈਂਡਸ ਨੂੰ ਕਰਦੇ ਹਾਂ, ਆਪਾਂ ਬੈਠੇ ਬੈਠੇ ਵੀ ਐਕਸਰਸਾਈਜ਼ ਕਰ ਸਕਦੇ ਹਾਂ, ਇਹ ਚੀਜ਼ਾਂ ਆਪਾਂ ਕਰ ਸਕਦੇ ਹਾਂ।
ਜੀ ਜੀ।
ਹਾਂਜੀ ਹਾਂਜੀ ਹਾਂਜੀ।
ਬੱਚਿਆਂ ਦੇ ਦੰਦਾਂ ਲਈ, ਅੱਜ ਕੱਲ੍ਹ ਬੱਚੇ ਦੰਦ ਖਰਾਬ ਹੋ ਰਹੇ ਨੇ, ਦੰਦ ਕਈ ਭਰਾਉਣਾ ਪੈ ਜਾਂਦਾ ਹੈ। ਦੰਦਾਂ ਲਈ ਕੀ ਕਰਨਾ ਚਾਹੀਦਾ ਹੈ?
ਬੱਚਿਆਂ ਨੂੰ ਮੈਂ ਇਹੀ ਕਹਾਂਗੀ ਕਿ ਚੀਨੀ ਅਵੋਇਡ ਕਰੋ, ਚਾਕਲੇਟਸ ਅਵੋਇਡ ਕਰੋ, ਬਿਸਕਿਟਸ ਅਵੋਇਡ ਕਰੋ। ਕਿੱਦਾਂ ਬੱਚੇ ਉਹ ਅਵੋਇਡ ਕਰ ਸਕਦੇ ਨੇ? ਬੱਚਿਆਂ ਨੂੰ ਜਾਪਾਨ ਦੇ ਵਿੱਚ ਮੇਰੀ ਜਿੰਨੀ ਕੁ ਨੌਲੇਜ ਹੈ, ਉੱਥੇ ਬੱਚਿਆਂ ਨੂੰ ਸਟਾਰਟਿੰਗ ਤੋਂ ਹੀ ਨਿਊਟ੍ਰੀਸ਼ਨ ਜਿਹੜਾ ਦਿੱਤਾ ਜਾਂਦਾ ਆ, ਜਿਹੜਾ ਉਹਨਾਂ ਦੇ ਸਕੂਲ ਦੇ ਵਿੱਚ ਜਾਂਦਾ ਹੈ, ਕਿਹਾ ਜਾਂਦਾ ਹੈ 5 ਸਾਲ ਦੇ ਬੱਚੇ ਨੂੰ ਸਹੀ ਨਿਊਟ੍ਰੀਸ਼ਨ ਫਰੂਟਸ ਹੀ ਦਿੱਤੇ ਜਾਣਗੇ। ਉਹਨਾਂ ਦੀ ਜਿਹੜੀ ਹੈਬਿਟ ਹੈ ਉਹ ਉਹੀ ਬਣ ਜਾਂਦੀ ਹੈ ਕਿ ਉਹ ਫਰੂਟਸ ਖਾਣ ਦੇ ਆਦੀ ਹੋ ਜਾਂਦੇ ਨੇ। ਇੱਥੇ ਬੱਚਿਆਂ ਨੂੰ ਚਾਕਲੇਟ, ਚਿਪਸ ਵਗੈਰਾ ਦਿੱਤੇ ਜਾਂਦੇ ਨੇ, ਬੱਚਿਆਂ ਦੇ ਉਹੀ ਟੇਸਟ ਬਣ ਜਾਂਦਾ ਹੈ, ਬੱਚੇ ਉਹੀ ਚੀਜ਼ਾਂ ਖਾਂਦੇ ਨੇ। ਮੇਰੀ punjab ਸਰਕਾਰ ਨੂੰ ਇਹ ਰਿਕੁਐਸਟ ਹੈ ਕਿ ਨਿਊਟ੍ਰੀਸ਼ਨ ਦੇ ਉੱਪਰ ਵੱਧ ਤੋਂ ਵੱਧ ਸੈਮੀਨਾਰ ਲਗਾਏ ਜਾਣ, ਮੇਰੇ ਵਰਗੇ ਡਾਈਟੀਸ਼ੀਅਨਸ ਨੂੰ ਮੌਕਾ ਦਿੱਤਾ ਜਾਵੇ ਸੈਮੀਨਾਰ ਕਰਨ ਦਾ, ਲੋਕਾਂ ਨੂੰ ਜਾਗਰੂਕ ਕਰਨ ਦਾ ਕਿ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਜਿੰਨੀ ਕੁ ਮੇਰੀ ਨੌਲੇਜ ਹੈ, ਇੰਨੀ ਵੱਡੀ, ਵੈਸੇ ਮੈਂ ਹਜੇ ਇੰਨੀ ਨਹੀਂ ਵੱਡੀ dietitian ਹੈਗੀ, ਬਟ ਫਿਰ ਵੀ ਲੋਕਾਂ ਨੂੰ ਅਵੇਅਰ ਕਰਨ ਲਈ ਲੋਕਾਂ ਨੂੰ ਦੱਸਿਆ ਜਾਵੇ। ਹਾਂਜੀ, ਬੱਚਿਆਂ ਦੇ ਵਿੱਚ ਬਹੁਤ ਆਉਣ ਵਾਲੇ ਬੱਚਿਆਂ ਜਿਹੜੇ ਹੋਣਗੇ, ਉਹਨਾਂ ਦੇ ਕਈਆਂ ਦੇ ਮਤਲਬ ਕਈਆਂ ਦੀ ਆਈਜ਼ 'ਚ ਪ੍ਰੋਬਲਮ ਹੋਏਗੀ ਸ਼ੁਰੂ ਤੋਂ ਹੀ, ਕਈਆਂ ਦੇ ਬੈਕ 'ਚ ਪ੍ਰੋਬਲਮ ਹੋਏਗੀ ਜਿਹੜੇ ਬੱਚੇ ਆਉਣ ਵਾਲੇ ਨੇ, ਕਿਉਂਕਿ ਨਿਊਟ੍ਰੀਸ਼ਨ ਨਹੀਂ ਸਹੀ ਜਾ ਰਿਹਾ ਲੋਕਾਂ ਦੇ ਵਿੱਚ, ਲੋਕ ਡਾਈਟ ਨੂੰ ਨਹੀਂ ਸਹੀ ਲੈ ਰਹੇ। ਹਾਂਜੀ।
ਵਾਲਾਂ ਦੀ ਖੂਬਸੂਰਤੀ ਕੁੜੀਆਂ ਲਈ ਬਹੁਤ ਵੱਡੀ ਮਹੱਤਵਪੂਰਨ ਗੱਲ ਹੈ।
ਹਾਂਜੀ।
ਹੁਣ ਜਿਹੜੇ ਮੁੰਡੇ ਕੇਸ ਰੱਖਦੇ ਨੇਗੇ ਜਾਂ ਕੇਸ ਰੱਖੇ ਹੋਏ ਨੇਗੇ, ਤੇ ਹੁਣ ਬਹੁਤ ਲੋਕ ਰੱਖਣਾ ਚਾਹੁੰਦੇ ਹੁੰਦੇ ਨੇ ਕਈ ਵਾਰੀ, ਉਹ ਜ਼ਿਆਦਾ ਵੱਧਦੇ ਨਹੀਂ ਪ੍ਰੋਪਰ, ਜਾਂ ਕੁਝ ਜਿਵੇਂ ਸਿੱਕਰੀ ਵਗੈਰਾ ਇਹ ਚੀਜ਼ਾਂ ਪ੍ਰੋਬਲਮ ਆ ਜਾਂਦੀਆਂ ਨੇਗੀਆਂ। ਵਾਲਾਂ ਨਾਲ ਸੰਬੰਧਿਤ ਸਾਨੂੰ ਕੀ ਕਰਨਾ ਚਾਹੀਦਾ ਹੈ?
ਵਾਲਾਂ ਦੇ ਰਿਲੇਟ ਮੈਨੂੰ ਸਾਰੇ ਕਹਿੰਦੇ ਵੀ ਤੇਰੇ ਵਾਲ ਬਹੁਤ ਲੰਬੇ ਨੇਗੇ। ਪਹਿਲਾਂ ਮੈਂ ਆਪਣੇ ਵਾਲ ਕਟਿੰਗ ਕਰਵਾਏ ਸੀ, ਉਸ ਤੋਂ ਬਾਅਦ ਮੈਂ ਗਰੋ ਕੀਤੀ ਹੈ। ਵਾਲਾਂ ਦੀ ਵੀ ਡਾਈਟ ਹੁੰਦੀ ਹੈ। ਜੇਕਰ ਤੁਸੀਂ ਦੁੱਧ ਨਹੀਂ ਲੈਂਦੇ, ਦਹੀਂ ਨਹੀਂ ਲੈਂਦੇ, ਤੁਹਾਡੇ ਵਾਲ ਨੇ ਜਿਹੜੇ ਚਿੱਟੇ ਆਉਣੇ ਸਟਾਰਟ ਹੋ ਜਾਣਗੇ। ਤੁਸੀਂ ਦਾਲਾਂ ਦਾ ਤੇ ਦੁੱਧ ਦਾ ਸੇਵਨ ਹੈ ਜਿਹੜਾ, ਕਰਡ ਦਾ ਸੇਵਨ ਹੈ, ਸਹੀ ਕਰਨਾ ਆ। ਜੇ ਤੁਸੀਂ ਆਪਣਾ ਡਾਈਟ ਦੇ ਵਿੱਚ ਫਰੂਟਸ ਐਡ ਨਹੀਂ ਕਰਦੇ, ਮੈਂ ਬਾਰ-ਬਾਰ ਕਹਿੰਦੀ ਹਾਂ, ਜੂਸ ਵਗੈਰਾ ਐਡ ਨਹੀਂ ਕਰਦੇ, ਵਾਲ ਨੇ ਜਿਹੜੇ ਲੰਬੇ ਨਹੀਂ ਹੋਣਗੇ। ਕੁੜੀਆਂ ਨੂੰ ਮਤਲਬ ਇਹ ਮੇਰੀ ਰਿਕੁਐਸਟ ਹੈ ਕਿ ਵਾਲਾਂ ਦੇ ਵਿੱਚ ਹਰ ਹਫਤੇ 'ਚ 3 ਦਿਨ ਤੁਸੀਂ ਸਰ੍ਹੋਂ ਦਾ ਤੇਲ ਲਾਉਣਾ। ਸਰ੍ਹੋਂ ਦਾ ਤੇਲ ਸਭ ਤੋਂ ਬੈਸਟ ਹੈ। ਮੈਂ ਸਰ੍ਹੋਂ ਦਾ ਤੇਲ ਹੀ, ਖੋਪੇ ਦਾ ਤੇਲ ਹੀ ਲਗਾਉਂਦੀ ਹਾਂ। ਉਹਨਾਂ ਨੂੰ ਲਗਾ ਕੇ, ਆਪਣੇ ਰੂਟਸ ਦੇ ਵਿੱਚ ਲਗਾ ਕੇ, ਉਹਨੂੰ ਪੂਰੀ ਚੋਟੀ ਨੂੰ ਆਪਣਾ ਗੁੰਨ ਕੇ, ਪੂਰਾ ਬੰਨ੍ਹ ਕੇ, ਉਹਨੂੰ ਨੀਚੋਂ ਤੇ ਫੋਲਡ ਕਰਕੇ ਤੁਸੀਂ ਰੱਖਣਾ ਹੈ, ਜੇ ਤੁਸੀਂ ਵਾਲਾਂ ਨੂੰ ਇਨਕਰੀਜ਼ ਕਰਨਾ ਚਾਹੁੰਦੇ ਹੋ। ਤੇ ਆਪਣੀ ਡਾਈਟ ਦੇ ਵਿੱਚ ਤੁਸੀਂ ਚੀਆ ਸੀਡਸ ਹੋ, ਪੰਪਕਿਨ ਸੀਡਸ, ਇਹ ਤੁਸੀਂ ਐਡ ਕਰ ਸਕਦੇ ਹੋ। ਤੇ ਵਾਸ਼ ਹੈ ਜਿਹੜਾ ਆਪਣਾ ਗਰਮ ਪਾਣੀ ਦੇ ਨਾਲ ਨਾ ਕੀਤਾ ਜਾਵੇ, ਸਿੰਪਲ ਵਾਟਰ ਦੇ ਨਾਲ ਕੀਤਾ ਜਾਵੇ।
ਹੂੰ।
ਵਾਲਾਂ ਦੇ ਵਿੱਚ ਤੁਸੀਂ ਦਹੀਂ ਵੀ ਲਗਾ ਸਕਦੇ ਹੋ। ਸਮੈਲ ਆਉਂਦੀ ਹੈ ਸ਼ੈਂਪੂ ਦੇ ਨਾਲ, ਉਸ ਤੋਂ ਬਾਅਦ ਸਮੈਲ ਨਹੀਂ ਆਏਗੀ। ਤੇ ਤੁਸੀਂ ਔਲੇ, ਜੋ ਔਲੇ ਹੁੰਦੇ ਨੇ, ਉਹਨੂੰ ਸੁਕਾ ਕੇ ਉਹਨਾਂ ਨੂੰ ਵੀ ਤੁਸੀਂ ਪੀਸ ਕੇ ਉਹਨਾਂ ਨੂੰ ਵੀ ਆਪਣੇ ਵਾਲਾਂ ਤੇ ਲਗਾ ਸਕਦੇ ਹੋ। ਉਹਨਾਂ ਨਾਲ ਵਾਲ ਜਿਹੜੇ ਕਾਲੇ ਹੋਣੇ ਸਟਾਰਟ ਹੋ ਜਾਂਦੇ ਨੇਗੇ।
ਜੀ ਜੀ ਜੀ।
ਹਾਂਜੀ।
ਸਕਿਨ ਨੂੰ ਲੈ ਕੇ ਅੱਖਾਂ ਤੇ ਕਾਲੇ ਘੇਰੇ ਆ ਜਾਣਾ ਜਾਂ ਛਾਈਆਂ ਹੋ ਜਾਣੀਆਂ, ਤੇ ਔਰਤਾਂ ਨੂੰ ਜ਼ਿਆਦਾ ਸਮੱਸਿਆ ਆਉਂਦੀ ਇਸ ਚੀਜ਼ ਦੀ, ਤੇ ਇਹਦੇ ਲਈ ਕੀ ਕਰੋਗੇ?
ਹਾਂਜੀ। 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 ਇਹਦੇ ਵਿੱਚ ਸਰ ਜਿਹੜਾ ਆਪਣਾ ਗੱਟ ਹੁੰਦਾ ਨਾ, ਉਹਨੂੰ ਸਾਫ਼ ਰੱਖਣਾ, ਸਹੀ ਰੱਖਣਾ ਬਹੁਤ ਜ਼ਰੂਰੀ ਹੁੰਦਾ ਆ। ਇਹ ਆਪਣੀ ਬਾਡੀ ਦਾ ਇੰਜਣ ਹੁੰਦਾ ਆ। ਜੇਕਰ ਇਹ ਸਾਫ਼ ਰਹੇਗਾ ਤਾਂ ਸਭ ਕੁਝ ਸਾਫ਼ ਰਹੇਗਾ। ਕਈਆਂ ਨੂੰ ਕਬਜ਼ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ। ਜੇ ਤੁਸੀਂ ਆਪਣਾ ਡਾਈਟ ਨੂੰ ਸਹੀ ਰੱਖੋਗੇ, ਆਪਣਾ ਵਾਟਰ ਇਨਟੇਕ ਹੈ ਜਿਹੜਾ ਸਹੀ ਰੱਖੋਗੇ, ਇਹਦੇ ਨਾਲ ਜਿਹੜੀ ਸਕਿਨ ਆ, ਵਾਟਰ ਤੁਸੀਂ ਐਕਟਰੈਸ ਵੀ ਦੇਖਿਆ ਹੋਣਾ ਕਿ ਵਾਟਰ ਇਨਟੇਕ ਬਹੁਤ ਕਰਦੀਆਂ ਨੇ। ਫ੍ਰੀ ਦੇ ਵਿੱਚ ਪਾਣੀ ਮਿਲਦਾ ਹੈ। ਤੁਸੀਂ ਜੇ ਡੇਲੀ 10 ਗਲਾਸ ਪੀਓਗੇ, ਤੁਹਾਡੀ ਸਕਿਨ ਹੈ ਜਿਹੜੀ ਸਾਫ਼ ਹੋਣੀ ਸਟਾਰਟ ਹੋ ਜਾਏਗੀ। ਸਭ ਤੋਂ ਜਿਹੜਾ ਆਵਲਾ, ਆਵਲੇ ਦੇ ਵਿੱਚ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਪਾਵਰ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਵਿਟਾਮਿਨ ਸੀ ਹੁੰਦਾ ਆ। ਡੇਲੀ ਇੱਕ ਆਵਲਾ ਖਾਓਗੇ, ਤੁਹਾਡੀ ਸਕਿਨ ਸ਼ਾਈਨ ਕਰੇਗੀ। ਇਹ ਇੱਕ ਐਪਲ, ਇੱਕ ਔਰੇਂਜ, ਇੱਕ ਬੀਟਰੂਟ, ਇੱਕ ਆਵਲਾ ਤੇ ਇੱਕ ਸੇਬ, ਇਹਦਾ ਮਿਕਸੀ ਬਣਾ ਕੇ ਜੂਸ ਲਾਓਗੇ ਡੇਲੀ, ਤੁਹਾਡੀ ਸਕਿਨ ਹੈ ਜਿਹੜੀ ਬਹੁਤ ਸ਼ਾਈਨ ਕਰੇਗੀ। ਬ੍ਰੇਕਫਾਸਟ ਦੇ ਵਿੱਚ ਲੈਣਾ ਤੁਸੀਂ ਇਹ।
ਕਿਆ ਬਾਤ।
ਹਾਂਜੀ।
ਅੱਜ ਕੱਲ੍ਹ ਬੀਪੀ, ਸ਼ੂਗਰ, ਖਾਸ ਕਰ ਔਰਤਾਂ ਨੂੰ ਥਾਇਰਾਇਡ ਦੀ ਸਮੱਸਿਆ ਆਈ ਹੋਈ ਹੈ।
ਹਾਂਜੀ।
ਆਪਾਂ ਪਹਿਲਾਂ ਥਾਇਰਾਇਡ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ।
ਵੈਸੇ ਤਾਂ ਆਮ ਤੌਰ 'ਤੇ ਕਿਹਾ ਜਾਂਦਾ ਮਹਾਂਵਾਰੀ ਨਾਲ ਦਿੱਕਤ ਹੈ ਇਹ, ਜਾਂ ਇਹ ਕਿਵੇਂ ਠੀਕ ਹੋ ਸਕਦਾ ਹੈ?
ਹਾਂਜੀ। ਸਰ ਇਹਦੇ ਲਈ ਵੀ ਡਾਈਟ ਹੁੰਦੀ, ਇੱਕ ਹਿਪੋਥਾਇਰਾਇਡ ਹੁੰਦਾ, ਇੱਕ ਹਾਈਪੋਥਾਇਰਾਇਡ ਹੁੰਦਾ ਆ। ਇਹਦੇ ਵਿੱਚ ਕੀ ਹੁੰਦਾ, ਕਈਆਂ ਦਾ weight gain ਹੁੰਦਾ ਆ, ਕਈਆਂ ਦਾ weight ਹੈ ਜਿਹੜਾ ਲਾਸ ਹੁੰਦਾ ਆ। ਇਹਦੇ ਵਿੱਚ ਸਾਨੂੰ ਸਿਰਫ ਔਰ ਸਿਰਫ ਡਾਈਟ ਨੂੰ ਹੀ, ਮੈਂ ਹਰ ਪੁਆਇੰਟ ਤੇ ਹੀ ਕਹਿੰਦੀ ਹਾਂ ਵੀ ਡਾਈਟ ਨੂੰ ਸਹੀ ਕਰੋਗੇ ਤਾਂ ਹੀ ਤੁਹਾਡੀ ਪ੍ਰੋਬਲਮ ਹੈ ਜਿਹੜਾ ਉਹਦਾ ਸੋਲੂਸ਼ਨ ਹੋਏਗਾ।
ਹੂੰ।
ਬੀਪੀ ਦੇ ਵਿੱਚ ਜਿਹੜੇ ਨੂੰ ਹਾਈ ਸ਼ੂਗਰ, ਚੀਨੀ ਸਭ ਤੋਂ ਖਤਰਨਾਕ ਬਾਡੀ ਲਈ ਚੀਨੀ ਆ। ਜਿੱਦਾਂ ਆਪਾਂ ਕਹਿ ਦਈਏ ਵੀ ਇਹਨੂੰ ਜ਼ਹਿਰ ਦੇ ਦਿਓ, ਇਹਦੀ ਡੈਥ ਹੋ ਜਾਏਗੀ। ਚੀਨੀ ਦੇ ਦਿਓ, ਬੰਦਾ ਥੋੜੇ ਟਾਈਮ ਤੱਕ ਜਾਂ ਲਗਾਤਾਰ ਜੇ ਚੀਨੀ ਲਏਗਾ, ਉਹਨੂੰ ਪ੍ਰੋਬਲਮਸ ਤੇ ਪ੍ਰੋਬਲਮਸ ਬਹੁਤ ਕ੍ਰੀਏਟ ਹੋਣਗੀਆਂ ਤੇ ਉਹਦੀ ਡੈਥ ਹੋਣ ਦੀ ਸੰਭਾਵਨਾ ਜ਼ਿਆਦਾ ਵੱਧ ਜੂਗੀ। ਜਿਵੇਂ ਕਿਉਂਕਿ ਜੇ ਇਨਸਾਨ ਨੂੰ ਬਿਮਾਰੀ ਲੱਗੀ ਹੋਈ ਹੈ, ਉਹ ਡੈਥ ਦੇ ਬਰਾਬਰ ਹੀ ਹੁੰਦੀ ਆ। ਸਰੀਰ 'ਚ ਦਰਦ ਹੋਣਾ, ਜਦੋਂ ਬੰਦੇ ਨੂੰ ਕਿਸੇ ਵੀ ਸਿਰ 'ਚ ਦਰਦ ਹੁੰਦਾ, ਪੈਰ 'ਚ ਦਰਦ ਹੁੰਦਾ, ਉਹਨੂੰ ਪਤਾ ਹੁੰਦਾ ਵੀ ਕਿੰਨੀ ਉਹਨੂੰ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਆਪਣੀ ਡਾਈਟ ਨੂੰ ਸਹੀ ਰੱਖੋਗੇ, ਸਭ ਕੁਝ ਸਹੀ ਹੋਏਗਾ। ਬੀਪੀ ਦੇ ਵਿੱਚ, ਹਾਈ ਬੀਪੀ ਦੇ ਵਿੱਚ ਤੁਸੀਂ ਚੀਨੀ ਵਾਲੀ ਚੀਜ਼ਾਂ ਅਵੋਇਡ ਕਰੋ, ਚਾਹ ਅਵੋਇਡ ਕਰੋ, ਇਹ ਚੀਜ਼ਾਂ ਅਵੋਇਡ ਕਰੋ ਤੇ ਸਹੀ ਚੀਜ਼ਾਂ ਆਪਣੀਆਂ ਇਸਤੇਮਾਲ ਕਰੋ। ਜਿੱਦਾਂ ਪੋਹਾ ਵਗੈਰਾ ਮੈਂ ਦੱਸਿਆ ਹੈ, ਇਹ ਚੀਜ਼ਾਂ ਦਾ ਇਸਤੇਮਾਲ ਕਰੋ, ਫਰੂਟਸ ਵਗੈਰਾ ਦਾ ਇਸਤੇਮਾਲ ਕਰੋ, ਹਰੀਆਂ ਸਬਜ਼ੀਆਂ ਦਾ ਇਸਤੇਮਾਲ ਕਰੋ।
ਹੂੰ।
ਜਿਹੜਾ ਬੀਪੀ ਹੈ, ਬੀਪੀ ਦੀ ਸਮੱਸਿਆ ਜ਼ਿਆਦਾ ਅੱਜ ਕੱਲ੍ਹ, ਹਾਰਟ ਅਟੈਕ ਦੀ ਜ਼ਿਆਦਾ ਸਮੱਸਿਆ, ਇਹਨੂੰ ਰੋਕਿਆ ਜਾ ਸਕਦਾ ਡਾਈਟ ਦੇ ਨਾਲ?
ਹਾਂਜੀ ਸਰ, ਮੇਰੇ ਇੱਕ ਪੇਸ਼ੈਂਟ ਨੇ ਬਸੀ ਪਠਾਣੇ ਦੇ ਵਿੱਚ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀਗੀ। ਉਹਨਾਂ ਦੀ ਹਾਰਟ ਦੀ ਪ੍ਰੋਬਲਮ ਹੈ ਜਿਹੜੀ ਹੁਣ ਬਹੁਤ ਸਹੀ ਹੋਈ ਆ। ਉਹਨਾਂ ਨੂੰ ਮੈਂ ਡਾਈਟ ਦੱਸੀ ਸੀ ਵੀ ਤੁਸੀਂ ਇਹ ਇਹ ਚੀਜ਼ਾਂ ਕਰਨੀਆਂ ਨੇਗੀਆਂ, ਮਤਲਬ ਇਹ ਡਾਈਟ ਦੇ ਵਿੱਚ ਇਨਕਲੂਡ ਕਰਨਾ ਆ। ਉਹ ਮੈਂ ਇਹੀ ਕਹਾਂਗੀ ਕਿ ਰੈੱਡ ਮੀਟ ਦਾ ਇਸਤੇਮਾਲ ਬਿਲਕੁਲ ਨਾ ਕਰੋ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਮੀਟ ਘੱਟ ਇਸਤੇਮਾਲ ਕਰੋ। ਜੇ ਮੀਟ ਤੁਸੀਂ ਯੂਜ਼ ਵੀ ਕਰਨਾ ਆ, ਉਹਨੂੰ ਥੋੜ੍ਹਾ ਜਿਹਾ ਸੇਕ ਕੇ, ਜਿੱਦਾਂ ਆਪਾਂ ਰੋਸਟ ਕਰਦੇ ਆ, ਉਹ ਤੁਸੀਂ ਚਿਕਨ ਵਗੈਰਾ ਲੈ ਸਕਦੇ ਹੋ। ਤੇ ਹੋਰ ਤੁਸੀਂ ਚੀਜ਼ਾਂ ਜਿਹੜੀਆਂ ਤਲੀਆਂ ਹੋਈਆਂ ਚੀਜ਼ਾਂ, ਇਹ ਤੁਸੀਂ ਨਾ ਲਓ। ਰਿਫਾਈਨਡ ਆਇਲ ਬਿਲਕੁਲ ਨਾ ਲਵੋ।
ਜੀ ਜੀ
ਸਰੋਂ ਦਾ ਤੇਲ ਇਸਤੇਮਾਲ ਕਰੋ। ਕੱਚੀ ਜਿਹੜੀ ਆਪਣਾ ਸਰੋਂ ਦਾ ਤੇਲ ਹੁੰਦਾ ਆ, ਉਹ ਤੁਸੀਂ ਇਸਤੇਮਾਲ ਕਰੋ, ਉਹ ਸਭ ਤੋਂ ਜ਼ਿਆਦਾ ਬੈਸਟ ਹੈ। ਕਈ ਲੋਕ ਦੇਸੀ ਘੀ ਦੇ ਵਿੱਚ ਚੀਜ਼ਾਂ ਬਣਾਉਂਦੇ ਆ, ਦੇਸੀ ਘੀ ਵੀ ਬਹੁਤ ਜ਼ਿਆਦਾ ਵਧੀਆ ਆ, ਉਹਦੇ ਵਿੱਚ ਵੀ ਤੁਸੀਂ ਖਾਣਾ ਬਣਾ ਸਕਦੇ ਹੋ। ਆਇਲ ਹੈ ਜਿਹੜਾ ਉਹ ਘੱਟ ਇਸਤੇਮਾਲ ਕਰੋ, ਲੇਕਿਨ ਵਧੀਆ ਆਇਲ ਇਸਤੇਮਾਲ ਕਰੋ।
ਜੀ ਜੀ ਜੀ
ਹਾਂਜੀ।
ਤੁਸੀਂ ਸੁਣਿਆ ਸੰਦੀਪ ਕੌਰ ਜੀ ਨੂੰ। Dietitian ਅੱਜ ਸਮੇਂ ਦੀ ਲੋੜ ਹੈ। ਸਾਡੇ ਵੱਡੇ ਵਡੇਰੇ, ਸਾਡੀਆਂ ਖੁਰਾਕਾਂ ਵਧੀਆ ਸੀ ਤੇ ਤਾਂ ਹੀ ਅਸੀਂ ਸਾਡੇ ਵੱਡੇ ਵਡੇਰੇ ਉਮਰਾਂ ਭੋਗਦੇ ਸੀ। ਅਸੀਂ ਤੁਸੀਂ ਆਓ ਸਾਰੇ ਰਲ ਮਿਲ ਕੇ ਆਪਣਾ ਖਿਆਲ ਰੱਖੀਏ, ਸਿਹਤ ਦਾ ਖਿਆਲ ਰੱਖੀਏ, ਚੰਗਾ ਜਿਹੜਾ ਖਾਣ ਪਾਣ ਹੈ। ਅੱਜ ਕੱਲ੍ਹ ਅਸੀਂ ਡੇਅਰੀ ਫਾਰਮ ਤੇ ਕੰਮ ਕਰ ਰਹੇ ਹਾਂ ਤਾਂ ਲੋਕ ਮੁੜ ਰਹੇ ਨੇ, ਕੁਦਰਤੀ ਖੇਤੀ ਵੱਲ ਮੁੜ ਰਹੇ ਨੇ। ਉਹਦਾ ਇੱਕੋ ਇੱਕ ਕਾਰਨ ਹੈ ਕਿ ਜਿਹੜੀ ਸ਼ੁੱਧ ਖੁਰਾਕ ਹੈ ਉਹ ਸਾਨੂੰ ਮਿਲਦੀ ਹੈ। ਚੰਗਾ ਲੱਗਿਆ ਤਾਂ ਸਾਂਝਾ ਕਰਿਓ, ਜੁੜੇ ਰਹੋ Sirlekh ਦੇ ਨਾਲ। ਬਹੁਤ ਬਹੁਤ ਸ਼ੁਕਰੀਆ।